ਪੰਜਾਬ ਵਿੱਚ ਮੱਛੀ ਪਾਲਣ ਦਾ ਕਿੱਤਾ ਇੱਕ ਮੁੱਖ ਕਿੱਤੇ ਵਜੋਂ ਉੱਭਰ ਕੇ ਆ ਰਿਹਾ ਹੈ। ਇਸ ਮੱਛੀ ਪਾਲਣ ਦੇ ਕਿੱਤੇ ਨਾਲ ਕੁਝ ਹੋਰ ਕਿੱਤੇ ਵੀ ਜੋੜੇ ਜਾ ਸਕਦੇ ਹਨ, ਜਿਵੇਂ ਸੂਰ ਪਾਲਣ, ਮੁਰਗੀ ਪਾਲਣ, ਬੱਕਰੀ ਪਾਲਣ ਅਤੇ ਡੇਅਰੀ। ਇਹ ਸਾਰੇ ਕਿੱਤੇ ਮੱਛੀ ਪਾਲਣ ਦੇ ਸਹਿਯੋਗੀ ਕਿੱਤੇ ਹਨ ਅਤੇ ਕਿਸਾਨ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਵਧੇਰੇ ਆਮਦਨ ਲੈ ਰਹੇ ਹਨ।
ਮੈਂ ਕੁਰਵਿੰਦਰ ਸਿੰਘ ਸਨ of Baghel Singh, ਪਿੰਡ ਇਸ ਵੇਲੇ ਝਕੜੌਦੀ ਰਹਿੰਦੇ ਆ। ਸਾਡਾ ਅਸਲੀ ਪਿੰਡ ਲੱਦਣਾ ਚਹਿਲਾਂ ਚੰਡੀਗੜ੍ਹ ਲੁਧਿਆਣਾ ਰੋਡ ਤੇ ਹੈ ਜੀ। ਮੇਰੇ ਫਾਦਰ ਨੂੰ ਖੇਤੀ ਦਾ ਸ਼ੌਕ ਸੀਗਾ। ਉਹ ਉੱਨੀ ਸੌ ਇਕੱਤੀ ਦੇ ਵਿੱਚ ਝਕੜੌਦੀ ਬੇਚਰਾਗ ਮੌਜ਼ਾ ਸੀਗਾ, ਉਹਨਾਂ ਨੇ ਆ ਕੇ ਇਸ ਪਿੰਡ ਦੇ ਵਿੱਚ ਮਕਾਨ ਪਾ ਲਿਆ ਤੇ ਉੱਨੀ ਸੌ ਇਕੱਤੀ ਦੇ ਵਿੱਚ ਟਿਊਬਵੈੱਲ ਲਾਇਆ, ਜਿਹੜਾ ਕਿ ਬਹੁਤ ਨਵੀਂ ਗੱਲ ਸੀਗੀ ਉੱਨੀ ਸੌ ਇਕੱਤੀ ਦੇ ਵਿੱਚ। ਉਹਨਾਂ ਨੂੰ ਸ਼ੌਕ ਸੀ ਖੇਤੀ ਦਾ ਬਹੁਤ, ਖੇਤੀ ਬਹੁਤ ਕਰਦੇ ਰਹੇ, ਬਾਗ ਵੀ ਕਾਫੀ ਲਾਇਆ, ਸਭ ਕੁਝ ਕਰਿਆ, ਪਰ ਕੋਈ ਖਾਸ ਨਹੀਂ ਲੱਭਿਆ। ਕਾਫੀ ਦੇਰ ਤੋਂ ਬਾਅਦ ਪੰਜਾਬ ਗੌਰਮੈਂਟ ਕਹਿੰਦੀ ਹੁੰਦੀ ਸੀ ਬਲੂ ਰੈਵੋਲੂਸ਼ਨ ਲੈ ਕੇ ਆਉਣਾ। ਸੋ ਮੈਂ ਉੱਨੀ ਸੌ ਬਿਆਸੀ ਦੇ ਵਿੱਚ ਦੋ ਕਨਾਲ ਤੋਂ ਸ਼ੁਰੂ ਕਰਿਆ ਸੀਗਾ। ਦੋ ਸਾਲ ਦੇ ਵਿੱਚ ਤਜਰਬਾ ਆ ਗਿਆ, ਹੌਲੀ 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 ਵਧਾਉਂਦੇ ਵਧਾਉਂਦੇ ਹੁਣ ਮੇਰੇ ਕੋਲ ਤੀਹ ਕਿੱਲੇ ਮੇਰੀ ਘਰ ਦੀ ਜ਼ਮੀਨ ਹੈ ਤੇ ਚਾਲੀ ਕਿੱਲੇ ਅਸੀਂ ਪੰਚਾਇਤ ਜ਼ਮੀਨ ਹੈ, ਉਹ ਮੇਰਾ ਬੇਟਾ ਵੀਰਿੰਦਰ ਸਿੰਘ ਦੇਖਦਾ ਜੀ। ਅਸੀਂ ਬੜੇ ਹੀ ਖੁਸ਼ ਹਾਂ ਜਿੱਦਣ ਦੇ ਮੱਛੀ ਦਾ ਕੰਮ ਸ਼ੁਰੂ ਕਰਿਆ, ਬਹੁਤ ਸੈਟਿਸਫਾਈ ਹਾਂ। ਇਹਦੇ ਵਿੱਚ ਕੋਈ ਕੁਛ ਨਹੀਂ ਹੁੰਦਾ, ਮਾਮੂਲੀ ਜੀ ਖੁਰਾਕ ਪਾ ਕੇ ਵੀ ਤੁਸੀਂ ਕੱਢ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ ਸੇਲ ਦੀ ਬਿਲਕੁਲ। ਸ਼ਿਕਾਰੀ ਆਪ ਆਉਂਦੇ ਨੇ ਪੰਜਾਬ ਸਾਰੇ ਦੇ ਵਿੱਚ, ਉਹਨਾਂ ਦੇ ਜਾਲ ਹੁੰਦਾ, ਬਰਫ਼ ਹੁੰਦੀ ਆ, ਟਰੱਕ ਹੁੰਦਾ, ਨਗਦ ਪੈਸੇ ਦੇ ਕੇ ਜਾਂਦੇ ਨੇ ਉਹ। ਕੋਈ ਵੀ ਪ੍ਰੋਬਲਮ ਨਹੀਂ ਭਰਾਵੋ, ਮੱਛੀ ਨਾਲ ਦਾ ਕਿੱਤਾ ਨਹੀਂ ਕੋਈ। ਹੁਣ ਜਿਵੇਂ ਲੋਕਡਾਊਨ ਲੱਗਿਆ ਹੋਇਆ ਸੀਗਾ, ਸਿਰਫ ਮੱਛੀ ਵਾਲੇ ਖੁਸ਼ ਹੈ, ਸਾਰੀ ਦੁਨੀਆ ਔਖੀ ਹੈ, ਸਾਨੂੰ ਕੋਈ ਤਕਲੀਫ ਨਹੀਂ ਹੋਈ। ਘੱਟ ਵਿਕਦੀ ਸੀ ਪਰ ਬੜੀ ਆਰਾਮ ਨਾਲ ਫੜੀ ਗਈ ਹੈ। ਪ੍ਰੋਬਲਮ ਛੋਟੀਆਂ ਛੋਟੀਆਂ ਆਈਆਂ ਪਹਿਲਾਂ ਪਹਿਲਾਂ ਨਵਾਂ ਕੰਮ ਸੀ ਜੀ, ਸੀਡ ਨਹੀਂ ਸੀ ਹੁੰਦਾ ਇੰਨਾ ਜ਼ਿਆਦਾ ਗੌਰਮੈਂਟ ਕੋਲ। ਫਿਰ ਉਹਨਾਂ ਨੇ ਸਰਕਾਰ ਨੇ ਵੀ ਹੌਲੀ ਹੌਲੀ ਨੱਬੇ ਤੱਕ ਕਾਫੀ ਹੈਚਰੀਜ਼ ਲਾ ਲਈਆਂ। ਹੁਣ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈਚਰੀ ਹੈ। ਬੜਾ ਵਧੀਆ ਕੁਆਲਿਟੀ ਵਾਲਾ ਸੀਡ ਦਿੰਦੇ ਨੇ। ਮਹਿਕਮਾ ਬਹੁਤ ਸਪੋਰਟ ਕਰਦਾ ਸਾਡੀ, ਬਹੁਤ ਜ਼ਿਆਦਾ ਵਧੀਆ ਸਪੋਰਟ ਕਰੀ ਹੈ। ਤੇ ਸਾਰੇ ਪੰਜਾਬ 'ਚ ਮੈਂ ਕੁਰਵਿੰਦਰ ਸਿੰਘ ਨਹੀਂ, ਸਾਰੇ ਪੰਜਾਬ ਦੇ ਜਿੰਨੇ ਵੀ ਮੱਛੀ ਪਾਲਕ ਨੇ ਬੜੇ ਹੀ ਸੌਖੇ ਨੇ। ਇੱਕ ਤਾਂ ਗੱਲ ਇਹ ਹੈ ਜੀ, ਜੇ ਬਿਜਲੀ ਨਹੀਂ ਹੈ ਤਾਂ ਵਿਦਨੇ ਦਸ ਪੰਦਰਾਂ ਦਿਨ ਦੇ ਵਿੱਚ ਚੌਵੀ ਘੰਟੇ ਬਿਜਲੀ ਮਿਲ ਜਾਂਦੀ ਹੈ ਜੀ।
ਲੋਨ ਬਹੁਤ ਮਿਲ ਜਾਂਦਾ। ਹੁਣ ਤਾਂ ਸਰਕਾਰ ਨੇ ਬਹੁਤ ਜ਼ਿਆਦਾ ਸਬਸਿਡੀ ਦੇ ਰਹੀ ਹੈ, ਜਿਹੜਾ ਕਿ ਕੋਈ ਔਖਾ ਹੀ ਨਹੀਂ ਪੱਟਣਾ ਜੀ। ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ, ਸ਼ਿਕਾਰੀ ਬਹੁਤ ਨੇ, ਮੰਗ ਬਹੁਤ ਹੈ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀਰੋ, ਥੋੜ੍ਹੀ ਜਿਹੀ ਵੱਧ ਸੇਵਾ ਕਰੋਗੇ ਥੋੜ੍ਹੀ ਜਿਹੀ ਵੱਧ ਨਿਕਲ ਜਾਊ, ਜੇ ਘੱਟ ਕਰੋਗੇ ਘੱਟ, ਪਰ ਪ੍ਰੋਬਲਮ ਕੋਈ ਨਹੀਂ ਹੈ। ਹੁਣ ਮੈਂ ਕੁਛ ਪਿਛਲੇ ਸਾਲ ਤੋਂ ਪਿਗਰੀ ਸ਼ੁਰੂ ਕਰੀ ਹੈ ਨਾਲ, ਜਿਹੜੇ ਪੌਂਡ ਦੇ ਵਿੱਚ ਦਸ ਏਕੜ ਦੇ ਵਿੱਚ ਪਿਗਰੀ ਦੀ ਵੇਸਟ ਪਾਉਣਾ, ਉਹ ਤਾਂ ਹੈਰਾਨ ਕਰਨ ਵਾਲੇ ਰਿਜ਼ਲਟ ਆ ਰਹੇ ਨੇ। ਬਹੁਤ ਸੋਹਣਾ ਰਿਜ਼ਲਟ ਹੈ। ਘਰ ਦੇ ਵਿੱਚ ਬੈਠ ਕੇ ਜਿਵੇਂ ਮਰਜ਼ੀ ਫਿਰੋ, ਕੋਈ ਬੂ ਨਹੀਂ ਹੈ। ਪਾਣੀ ਸਾਫ਼ ਕਰਦੇ ਹਾਂ, ਧੋਂਦੇ ਹਾਂ, ਸਾਰਾ ਪੌਂਡ ਦੇ ਵਿੱਚ ਆ ਜਾਂਦਾ। ਦੋ ਗੱਲਾਂ ਹੋ ਗਈਆਂ, ਨਾਲੇ ਤਾਂ ਪਿਗਰੀ ਪਾਲ ਰਹੇ ਹਾਂ, ਨਾਲ ਬਗੈਰ ਕੁਛ ਕਰੇ ਸਾਡੀ ਮੱਛੀ ਬੜੀ ਸੋਹਣੀ ਹੋ ਰਹੀ ਹੈ। ਰਿਕਾਰਡ ਤੋੜੇ ਕਹਿ ਸਕਦੇ ਹੋ ਤੁਸੀਂ।
ਮੈਂ ਵੀਰਿੰਦਰ ਸਿੰਘ ਸਨ of Sardar Karminder Singh, ਪਿੰਡ ਚਕੜੌਦੀ, ਤਹਿਸੀਲ ਸਮਰਾਲਾ, ਡਿਸਟ੍ਰਿਕਟ ਲੁਧਿਆਣਾ ਜੀ। ਫਾਦਰ ਸਾਹਿਬ ਨੇ ਫਿਸ਼ ਫਾਰਮ ਖੋਲ੍ਹਿਆ ਸੀਗਾ ਜੀ, ਬੜਾ ਵਧੀਆ ਕੰਮ ਹੈ, ਸਾਰੇ ਖੇਤੀ ਨਾਲੋਂ ਬਹੁਤ ਜ਼ਿਆਦਾ ਚੰਗਾ ਕੰਮ ਹੈ ਜੀ। ਅਤੇ ਉਹ ਤੋਂ ਬਾਅਦ ਅਸੀਂ ਸੂਰਾਂ ਦਾ ਕੰਮ ਖੋਲ੍ਹਿਆ ਅਤੇ ਸਹਾਇਕ ਧੰਦਾ, ਅਤੇ ਹਜੇ ਤੱਕ ਤਾਂ ਬਹੁਤ ਵਧੀਆ ਚੱਲ ਰਿਹਾ। ਥੋੜ੍ਹਾ ਲੋਕਡਾਊਨ ਕਰਕੇ ਸੂਰਾਂ ਦੀ ਸੇਲ ਥੋੜ੍ਹੀ ਜਿਹੀ ਮੁਸੀਬਤ ਆ ਰਹੀ ਹੈ ਵਿਕਰੀ ਦੇ ਵਿੱਚ। ਇਹਦੀ ਜ਼ਿਆਦਾ ਮਾਰਕੀਟਿੰਗ ਨਾਗਾਲੈਂਡ ਹੈ। ਜੇ ਕਿਤੇ ਆਪਣੇ ਪ੍ਰੋਸੈਸਿੰਗ ਯੂਨਿਟ ਪੰਜਾਬ ਦੇ ਵਿੱਚ ਲੱਗ ਜਾਵੇ ਤਾਂ ਇਹਦੀ ਜਿੰਨੀ ਡਿਮਾਂਡ ਹੈ ਪੰਜਾਬ ਪੂਰੀ ਨਹੀਂ ਕਰ ਸਕਦਾ। ਅਤੇ ਠੀਕ ਹੈ, ਕੰਮ ਬਹੁਤ ਵਧੀਆ ਜੀ ਸੂਰਾਂ ਦਾ, ਕੋਈ ਇੰਨੀ ਖੇਚਲ ਨਹੀਂ ਹੈਗੀ। ਦੋ ਟਾਈਮ ਫੀਡ ਪਾਉਣੀ ਹੈ, ਸਵੇਰੇ ਅਤੇ ਸ਼ਾਮ, ਦੋ ਵਾਰੀ ਨਲਾਉਣਾ, ਉਹ ਬਾਕੀ ਸਾਰਾ ਟਾਈਮ ਕੰਮ ਵਿਹਲਾ ਹੈ। ਥੋੜ੍ਹੀ ਜਗ੍ਹਾ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਐਕਸਪੈਂਡ ਕਰ ਲਓ ਇਸ ਕੰਮ ਨੂੰ। ਅਤੇ ਮੇਰੇ ਸਮਝ ਦੇ ਵਿੱਚ ਤਾਂ ਬਹੁਤ ਵਧੀਆ ਧੰਦਾ ਹੈ ਜੀ ਇਹ। ਫਾਦਰ ਸਾਹਿਬ ਨੇ ਤੀਹ ਏਕੜ ਫਿਸ਼ ਫਾਰਮ ਜਿਹੜੇ ਆਪਦੀ ਜੱਦੀ ਜ਼ਮੀਨ ਦੇ ਵਿੱਚ ਖੋਲ੍ਹਿਆ ਹੋਇਆ ਜੀ, ਉਸੇ ਨਾਲ ਹੀ ਅਸੀਂ ਚਾਲੀ ਏਕੜ ਜ਼ਮੀਨ ਪੰਚਾਇਤੀ ਲੈਂਡ ਵੀ ਮੱਛੀ ਫਾਰਮ ਬਣਾਇਆ ਚਮਕੌਰ ਸਾਹਿਬ ਦੇ ਕੋਲ। ਤਿੰਨ ਕਿੱਲੇ ਅਸੀਂ ਖੇਤੀ ਕਰਦੇ ਹਾਂ ਜੀ, ਜਿਹਦੇ ਵਿੱਚ ਕਣਕ ਘਰ ਜੋਗੀ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਗਰਮੀਆਂ ਦੇ ਵਿੱਚ ਝੋਨਾ ਅਸੀਂ ਲਾ ਲੈਂਦੇ ਹਾਂ। ਅਤੇ ਬਾਕੀ ਮੁਰਗੀਆਂ ਵੀ ਰੱਖੀਆਂ ਹੋਈਆਂ ਜੀ, ਘਰ ਦੇ ਆਂਡੇ ਹੋ ਜਾਂਦੇ ਆ ਖਾਣ ਦੇ ਲਈ, ਦੁੱਧ ਦੇ ਲਈ ਗਾਵਾਂ ਵੀ ਰੱਖੀਆਂ ਹੋਈਆਂ ਨੇ। ਅਤੇ ਸਾਨੂੰ ਸੂਰਾਂ ਦਾ ਫਾਰਮ ਹੁਣ ਕਾਫੀ ਅੱਛਾ ਲੱਗ ਰਿਹਾ ਹੈ, ਜਿਵੇਂ ਹੋ ਰਹੀ ਹੈ, ਕੋਈ ਜ਼ਿਆਦਾ ਇਹਨੂੰ ਦਿੱਕਤ ਨਹੀਂ ਆ ਰਹੀ, ਨਾ ਕੋਈ ਬਿਮਾਰੀ ਆ ਰਹੀ ਹੈ। ਅਤੇ ਬਾਕੀ ਦੇਖਦੇ ਹਾਂ ਜੀ ਕਿਵੇਂ ਚੱਲਦਾ ਕੰਮ ਸਾਰਾ। ਜਿਹੜੀ ਪਿਗਰੀ ਦੀ ਮਾਰਕੀਟਿੰਗ ਹੈ ਜੀ, ਜਿਹੜੇ ਪੰਜਾਹ ਕਿੱਲੋ ਤੋਂ ਲੈ ਕੇ ਸੱਠ ਸੱਤਰ ਕਿੱਲੋ ਤੱਕ ਤੁਹਾਡੀ ਲੋਕਲ ਮਾਰਕੀਟ ਹੀ ਬਹੁਤ ਹੈ ਜੀ। ਲੋਕਲ ਮਾਰਕੀਟ ਕਾਫੀ ਜ਼ਿਆਦਾ ਪੰਜਾਹ ਕਿੱਲੋ ਨੂੰ ਲਾਈਕ ਕਰਦੀ ਹੈ। ਅਤੇ ਜਿਹੜੇ ਵੱਡੇ ਨੇ, ਜਿਵੇਂ ਆਪਣੇ ਕੁਆਂਟਲ ਦੇ ਹੋ ਗਏ, ਅੱਸੀ ਕਿੱਲੋ ਦੇ, ਨੱਬੇ ਕਿੱਲੋ ਦੇ, ਇਹਦੀ ਨਾਗਾਲੈਂਡ ਡਿਮਾਂਡ ਬਹੁਤ ਜ਼ਿਆਦਾ, ਨਾਗਾਲੈਂਡ ਹੀ ਮੇਨ ਮਾਰਕੀਟ ਹੈ ਇਹਦੀ। ਪਰ ਜੇ ਪੰਜਾਬ ਦੇ ਵਿੱਚ ਸਲਾਟਰਿੰਗ ਯੂਨਿਟ ਲੱਗ ਜਾਵੇ ਤਾਂ ਇਹਦੀ ਪੰਜਾਬ ਪੂਰੀ ਨਹੀਂ ਕਰ ਸਕਦਾ ਡਿਮਾਂਡ, ਬਹੁਤ ਵੱਡੀ ਡਿਮਾਂਡ ਹੈ ਇਸ।
ਮੈਂ ਪਸ਼ੂ ਪਾਲਣ ਵਿਭਾਗ ਵਿੱਚੋਂ ਡਾਕਟਰ, ਮੇਰਾ ਨਾਮ ਡਾਕਟਰ ਅਸ਼ੋਕ ਕੁਮਾਰ ਸ਼ਰਮਾ, ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਵਿੱਚ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਵਿਭਾਗ ਦੇ ਨਾਲ ਰੈਲੇਵੈਂਟ ਜਿਹੜੇ ਨੇ ਧੰਦੇ ਨੇ, ਉਹਨਾਂ ਵਿੱਚੋਂ ਮੁੱਖ ਧੰਦਾ ਜਿਵੇਂ ਮੁਰਗੀ ਪਾਲਣ ਹੈ, ਉਸ ਤੋਂ ਬਾਅਦ ਤੇ ਤੁਹਾਡਾ ਹੈਗਾ ਡੇਅਰੀ ਫਾਰਮਿੰਗ ਹੈ, ਤੇ ਨਾਲ ਹੀ ਸਾਡੇ ਪਿਗਰੀ ਫਾਰਮਿੰਗ ਹੈ ਤੇ ਗੋਟਰੀ ਫਾਰਮਿੰਗ ਜਿਹੜਾ ਹੈ, ਇਹ ਧੰਦਾ ਅੱਜ ਕੱਲ੍ਹ ਸਾਡੇ ਕੁਝ ਬਾਰਡਰ ਡਿਸਟ੍ਰਿਕਟ ਦੇ ਵਿੱਚ ਈਵਨ ਰੈਬਿਟ ਫਾਰਮਿੰਗ ਵੀ ਲੋਕਾਂ ਨੇ ਸਟਾਰਟ ਕੀਤੀ ਹੈ। ਪਰ ਜਿੱਦਾਂ ਅੱਜ ਅਸੀਂ ਤੁਸੀਂ ਦੇਖਿਆ ਹੈ ਕਿ ਅਸੀਂ ਇੱਥੇ ਕਰਮਿੰਦਰ ਸਿੰਘ ਜੀ ਦੇ ਫਾਰਮ ਤੇ ਆਏ ਸੀ, ਜਿਨ੍ਹਾਂ ਦਾ ਇਹ ਫਾਰਮ ਹੈ, ਪਿਗਰੀ ਫਾਰਮ ਹੈ, ਇਹ ਨਾਲ ਨਾਲ ਮੱਛੀ ਪਾਲਣ ਦਾ ਵੀ ਧੰਦਾ ਕਰਦੇ ਹੈ। ਪਰ ਜਿਹੜਾ ਮੱਛੀ ਪਾਲਣ ਦਾ ਧੰਦਾ, ਉਹ ਉਹਦੇ ਲਈ ਜ਼ਮੀਨ ਚਾਹੀਦੀ ਹੈ। ਪਰ ਜਿਹੜੇ ਸਹਾਇਕ ਧੰਦੇ ਨੇ ਸਾਡੇ, ਜਿਵੇਂ ਮੈਂ ਗੱਲ ਕੀਤੀ ਹੈ ਪਿਗਰੀ ਦੀ ਜਾਂ ਬੱਕਰੀ ਪਾਲਣ ਦੀ ਜਾਂ ਭੇਡ ਪਾਲਣ ਦੀ ਗੱਲ ਕਰਦੇ ਹਾਂ, ਇਹਨਾਂ ਲਈ ਜ਼ਮੀਨਾਂ ਘੱਟ 'ਚ ਵੀ ਕਾਰੋਬਾਰ ਸ਼ੁਰੂ ਕੀਤਾ ਜਾ ਸਕਦਾ ਹੈ। ਈਵਨ ਜਿਹੜੇ ਬੇਜ਼ਮੀਨੇ ਫਾਰਮਰ ਨੇ, ਉਹ ਵੀ ਸਹਾਇਕ ਧੰਦੇ ਨਾਲ ਆਪਣਾ ਆਮਦਨ 'ਚ ਇਜ਼ਾਫਾ ਕਰ ਸਕਦੇ ਨੇ। ਤੇ ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਪਿਗਰੀ ਫਾਰਮ ਦੀ ਗੱਲ ਕਰੀਏ, ਇਹਦੇ ਲਈ ਵਿਭਾਗ ਦੀਆਂ ਬਹੁਤ ਸਾਰੀਆਂ ਸਕੀਮਾਂ। ਨਬਾਰਡ ਦੇ ਤਹਿਤ ਇਹਦੇ ਵਿੱਚ ਅਸੀਂ ਜਿਹੜੇ ਵੀਹ ਪਲੱਸ ਵੀਹ ਸੂਰੀਆਂ ਦਾ ਫਾਰਮ ਖੁਲਾਉਂਦੇ ਹਾਂ, ਜਿਹਦੇ ਵਿੱਚ ਦੋ ਲੱਖ ਰੁਪਈਆ ਸਬਸਿਡੀ ਫਾਰਮਰ ਨੂੰ ਦਿੱਤੀ ਜਾਂਦੀ ਹੈ। ਡਿਪਾਰਟਮੈਂਟ ਵੱਲੋਂ ਟ੍ਰੇਨਿੰਗ ਕਰਵਾਈ ਜਾਂਦੀ ਹੈ। ਟ੍ਰੇਨਿੰਗ ਕਰਨ ਉਪਰੰਤ ਹੀ ਜਿਹੜਾ ਪਿਗਰੀ ਦਾ ਧੰਦਾ ਜਿਹੜਾ ਸ਼ੁਰੂ ਕੀਤਾ ਜਾਂਦਾ ਹੈ। ਇੱਦਾਂ ਹੀ ਗੋਟ ਫਾਰਮਿੰਗ ਦੇ ਧੰਦੇ ਲਈ ਵੀ ਡਿਪਾਰਟਮੈਂਟ ਵੱਲੋਂ ਨਬਾਰਡ ਪ੍ਰੋਜੈਕਟ ਦੇ ਤਹਿਤ ਹੀ ਸਬਸਿਡੀਆਂ ਹੈਗੀਆਂ। ਪੱਚੀ ਪਰਸੈਂਟ ਸਬਸਿਡੀ ਹੈਗੀ ਜਨਰਲ ਕੈਟਾਗਰੀਜ਼ ਲਈ। ਜਿਹੜੇ ਐਸਸੀ ਕੰਪੋਨੈਂਟ ਆ, ਉਹਦੇ ਵਿੱਚ ਤੇਤੀ ਪਰਸੈਂਟ ਸਬਸਿਡੀ ਹੈ। ਚਾਹੇ ਤੁਸੀਂ ਪੋਲਟਰੀ ਦਾ ਬ੍ਰਾਇਲਰ ਫਾਰਮਿੰਗ ਕਰ ਲਓ, ਚਾਹੇ ਤੁਸੀਂ ਲੇਅਰ ਦਾ ਕੰਮ ਕਰ ਲਓ, ਇਹਦਾ ਸਾਰੇ ਧੰਦਿਆਂ ਦੇ ਵਿੱਚ ਜਿਹੜੀ ਹੈ ਸਬਸਿਡੀ ਸਰਕਾਰ ਵੱਲੋਂ ਨਬਾਰਡ ਦੇ ਤਹਿਤ ਹੀ ਮੁਹੱਈਆ ਕਰਵਾਈ ਜਾਂਦੀ ਹੈ। ਤੇ ਵਿਭਾਗ ਵੱਲੋਂ ਜਿੱਥੇ ਸਾਡੇ ਇਲਾਕੇ 'ਚ ਜਿਵੇਂ ਫਾਰਮ ਖੁਲਾਉਂਦੇ ਹਾਂ, ਅਸੀਂ ਟ੍ਰੇਨਿੰਗ ਕਰਦੇ ਹਾਂ, ਉਹਨਾਂ ਦਾ ਬੈਂਕਾਂ ਨਾਲ ਟਾਈ ਅਪ ਕਰਵਾਉਂਦੇ ਹਾਂ, ਤੇ ਉਹਦੇ ਨਾਲ ਜਿਹੜਾ ਵਿਭਾਗ ਜਿਹੜਾ, ਤਾਂ ਕਿ ਜਿਹੜੇ ਸਾਡੇ ਕਿਸਾਨ ਹੈ ਉਹਨਾਂ ਨੂੰ ਜਿਹੜਾ ਲੋਨ ਮਿਲ ਸਕੇ ਤੇ ਉਹ ਆਪਣਾ ਜਿਹੜਾ ਕਾਰੋਬਾਰ ਹੈ ਉਹਦੇ 'ਚ ਚੰਗੀ ਤਰੀਕੇ ਨਾਲ ਕਾਮਯਾਬ ਹੋ ਸਕਣ। ਪਿਗਰੀ ਫਾਰਮਿੰਗ ਸਭ ਤੋਂ ਵਧੀਆ ਧੰਦਾ ਹੈ। ਜੇ ਬਾਕੀ ਕੰਪੈਰੀਜ਼ਨ ਕਰੀਏ ਗੋਟਰੀ ਨਾਲ ਜਾਂ ਕੰਪੈਰੀਜ਼ਨ ਕਰੀਏ ਆਪਾਂ ਉਹਦੇ ਨਾਲ ਜਿਹੜਾ ਗਾਵਾਂ ਮੱਝਾਂ ਦੇ ਨਾਲ, ਇਹਦੇ 'ਚ ਜ਼ਿਆਦਾ ਆਮਦਨ ਹੁੰਦੀ ਹੈ, ਕਿਉਂਕਿ ਇੱਕ ਜਿਹੜੀ ਸੂਰੀ ਹੈ ਇਹ ਘੱਟ ਟਾਈਮ 'ਚ ਸੂ ਪੈਂਦੀ ਹੈ ਤੇ ਬੱਚੇ ਦੇ ਦਿੰਦੀ ਹੈ, ਬਾਰਾਂ, ਤੇਰਾਂ, ਚੌਦਾਂ ਦੇ ਸਕਦੀ ਹੈ। ਜੇ ਫਾਰਮਰ ਨੂੰ ਸਹੀ ਗਿਆਨ ਹੋ ਜਾਵੇ ਤਾਂ ਜਿਹੜਾ ਕਿਸਾਨ ਹੈ ਉਹ ਤੋਂ ਜ਼ਿਆਦਾ ਬੱਚੇ ਲੈ ਸਕਦਾ ਹੈ। ਉਹਦੇ ਨਾਲ ਉਹਦੀ ਆਮਦਨ ਜਿਹੜੀ ਆ ਉਹਦੇ 'ਚ ਕਾਫੀ ਜ਼ਿਆਦਾ ਵੱਧਦੀ ਹੈ। ਘੱਟ ਜਗ੍ਹਾ ਦੀ ਲੋੜ ਪਈ, ਬੱਚੇ ਜ਼ਿਆਦਾ ਪੈਦਾ ਹੋਏ, ਉਹਦੇ ਨਾਲ ਉਹਦੀ ਆਮਦਨ ਜਿਹੜੀ ਆ ਕਾਫੀ ਜ਼ਿਆਦਾ ਵੱਧ ਜੂਗੀ। ਅੱਜ ਕੱਲ੍ਹ ਜਿਹੜੇ ਲੋਕ ਕਈ ਧੰਦਾ ਕਰਦੇ ਆ ਕਿ ਜਿਹੜਾ ਪਿਗਰੀ ਹੈ, ਇਹਦੇ ਵਿੱਚ ਅਸੀਂ ਜਿਹੜੇ ਵੇਸਟ ਹੈ, ਕਿਚਨ ਵੇਸਟ ਹੈ, ਈਵਨ ਕਿ ਮੈਰਿਜ ਪੈਲਸਾਂ ਦੇ ਵਿੱਚੋਂ ਕੋਈ ਕੋਈ ਹੋਟਲ ਢਾਬਿਆਂ ਦਾ ਵੇਸਟ ਹੈ, ਉਹ ਵੀ ਕੁਝ ਪਰਸੈਂਟ ਤੱਕ ਅਸੀਂ ਫੀਡ ਦੇ ਹਿੱਸੇ ਦੇ ਤੌਰ ਤੇ ਪਾ ਸਕਦੇ ਹਾਂ ਤੇ ਸਾਡੀ ਆਮਦਨ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ। ਜੇ ਪਿਗਰੀ ਫਾਰਮਰਜ਼ ਪਿੰਡਾਂ ਸ਼ਹਿਰਾਂ ਦੇ ਵਿੱਚ ਜਿਵੇਂ ਘਰਾਂ 'ਚ ਰੋਟੀਆਂ ਬਚਦੀਆਂ, ਸਬਜ਼ੀਆਂ ਬਚਦੀਆਂ, ਉੱਥੋਂ ਤੇ ਵੀ ਜੇ ਕੋਸ਼ਿਸ਼ ਕਰਨ ਇਕੱਠਾ ਕਰਕੇ ਮਾਲ ਨਾਲ ਵੀ ਅਸੀਂ ਜਿਹੜੀ ਆਪਣੀ ਇਹ ਇਸ ਪਿਗਰੀ ਇੰਡਸਟਰੀ ਹੈ ਇਹਨੂੰ ਕਾਮਯਾਬ ਕਰ ਸਕਦੇ ਹਾਂ। ਪਰ ਅੱਜ ਕੱਲ੍ਹ ਇਹਦੇ 'ਚ ਕਈ ਪ੍ਰੋਬਲਮਸ ਆਈਆਂ, ਕਿਉਂਕਿ ਅੱਜ ਕੱਲ੍ਹ ਮੰਡੀਕਰਨ ਦੀ ਕਾਫੀ ਵੱਡੀ ਪ੍ਰੋਬਲਮ ਸ਼ੁਰੂ ਹੋਈ ਹੈ, ਪਰ ਇਹ ਪਰਮਾਨੈਂਟ ਨਹੀਂ ਹੈ, ਇਹ ਥੋੜ੍ਹੀ ਦੇਰ ਦੀ ਪ੍ਰੋਬਲਮ ਹੈ, ਸਮੇਂ ਨਾਲ ਇਹ ਠੀਕ ਹੋ ਜੂਗੀ। ਤੇ ਇਸ ਲਈ ਜਿਹੜਾ ਪਿਗਰੀ ਦਾ ਧੰਦਾ ਹੈ ਇਹ ਬਹੁਤ ਲਾਹੇਵੰਦ ਹੈ ਤੇ ਇਹਨੂੰ ਅਪਣਾਉਣ ਦੀ ਲੋੜ ਹੈ। ਪਰ ਇਸ ਅਪਣਾਉਣ ਤੋਂ ਪਹਿਲਾਂ ਮੈਂ ਜ਼ਰੂਰ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਪਹਿਲਾਂ ਜਿਹੜੀ ਸਾਡਾ ਇਹਦੇ ਬਾਰੇ ਚੰਗੀ ਤਰ੍ਹਾਂ ਸਟੱਡੀ ਕਰਨਾ ਚਾਹੀਦਾ।
ਸਟੱਡੀ ਕਰਨ ਤੋਂ ਉਪਰੰਤ ਹੀ ਸਾਨੂੰ ਧੰਦਾ ਸ਼ੁਰੂ ਕਰਨਾ ਚਾਹੀਦਾ, ਚਾਹੇ ਮਾਰਕੀਟਿੰਗ ਕਿਵੇਂ ਕਰਾਂਗੇ ਅਸੀਂ, ਕੀ ਲੋਕਲ ਮਾਰਕੀਟਿੰਗ ਕਰ ਸਕਦੇ ਹਾਂ ਅਸੀਂ।
ਸਾਡੇ ਸਾਰੇ ਪੰਜਾਬ ਦੇ ਵਿੱਚ ਡਿਫਰੈਂਟ ਹੈ ਜੀ, ਹਰੇਕ ਦਾ ਇਲਾਕੇ ਦੇ ਮੁਤਾਬਕ, ਪਾਣੀ ਦੇ ਮੁਤਾਬਕ ਜਿਹੜੀਆਂ ਵੈਰਾਈਟੀਆਂ ਨੇ ਇਹਨਾਂ ਦੀ ਵੱਧ ਘੱਟ ਹੋ ਜਾਂਦੀਆਂ ਨੇ। ਮੈਂ ਪਹਿਲਾਂ ਕਤਲਾ, ਰੋਹੂ, ਮਿਰਗਲ, ਗੋਲਡਨ ਗਰਾਸ ਕਾਰਪ ਪਾਲਦੇ ਸੀਗੇ, ਪਰ ਸਾਡਾ ਜਿਹੜਾ ਫਾਰਮ ਹੈ ਨਾ ਜੀ, ਇਹ ਕਤਲਾ ਬਹੁਤ ਘੱਟ ਹੁੰਦਾ ਇਹਦੇ ਵਿੱਚ। ਸੋ ਇਹਦੀ ਥਾਂ ਅਸੀਂ ਸਿਲਵਰ ਤੇ ਬਿਗ ਹੈੱਡ ਪਾਉਣੇ ਆ, ਜਿਹੜਾ ਕਿ ਕਾਫੀ ਫਾਸਟ ਗਰੋਇੰਗ ਹੈ ਜੀ, ਕਾਫੀ ਫਾਸਟ ਗਰੋਇੰਗ ਹੈ, ਤੇ ਉਹਦੇ ਨਾਲ ਅਸੀਂ ਬੜੇ ਸੈਟੀਸਫਾਈ ਹਾਂ ਵੀ ਵੀ ਕੋਈ ਪ੍ਰੋਬਲਮ ਨਹੀਂ। ਸੀਡ ਦੀ ਉਹ ਵੱਡੀ ਪ੍ਰੋਬਲਮ ਹੁੰਦੀ ਆ, ਉਹ ਹੁਣ ਗੌਰਮੈਂਟ ਨੇ ਹੱਲ ਕਰਤੀ ਜੀ, ਹਰ ਜ਼ਿਲ੍ਹੇ ਦੇ ਵਿੱਚ ਹੈ, ਬੜਾ ਕੁਆਲਿਟੀ ਹੈ ਸੀਡ ਦਿੰਦੇ ਨੇ। ਅੱਗੇ ਸਾਨੂੰ ਬੜੀ ਪ੍ਰੋਬਲਮ ਸੀ, ਘੱਟ ਗਿਣਤੀ 'ਚ ਮਿਲਦਾ ਸੀਗਾ, ਪਰ ਹੁਣ ਸਾਰੇ ਸੈਟੀਸਫਾਈ ਕਰਕੇ ਪੂਰੀ ਗਿਣਤੀ ਦੇ ਵਿੱਚ ਦੇ ਰਹੇ ਨੇ ਤੇ ਸਾਰਾ ਪੰਜਾਬ ਬੜਾ ਖੁਸ਼ ਹੈ, ਸਰਕਾਰ ਦਾ ਵੀ, ਮਹਿਕਮੇ ਦਾ ਵੀ, ਜਿਹੜਾ ਕਿ ਸਾਡੀ ਸੁਣੀ ਹੈ ਇਹਨਾਂ ਨੇ। ਤੇ ਹਰ ਪੱਖੋਂ ਸਾਨੂੰ ਮਾੜਾ ਜਿਹੀ ਗੱਲ ਕਹਿੰਦੇ ਆ, ਉਹਦੀ ਡਿਪਾਰਟਮੈਂਟ ਆ ਜਾਂਦਾ। ਜੇ ਕੋਈ ਕਦੇ ਗੱਲ ਤਾਂ ਹੁੰਦੀ ਨਹੀਂ, ਵੱਧ ਤੋਂ ਵੱਧ ਦੋ ਵਾਰ ਦੋ ਨੁਕਸ ਪੈਂਦੇ ਨੇ ਜੀ ਮੇਰੇ ਮੁਤਾਬਕ। ਇੱਕ ਤਾਂ ਜੂੰ ਪੈਂਦੀ ਹੈ ਜੀ, ਇੱਕ ਆਕਸੀਜਨ ਘਟਦੀ ਹੈ। ਜਦੋਂ ਜ਼ਿਆਦਾ ਦਿਨ ਬੱਦਲ ਰਹਿ ਜਾਣ, ਉਦੋਂ ਆਕਸੀਜਨ ਦੀ ਡਿਪਲੀਸ਼ਨ ਹੋ ਜਾਂਦੀ ਹੈ, ਘਟ ਜਾਂਦੀ ਹੈ। ਉਹਦੀ ਬੜੀ ਸੌਖੀ ਪਛਾਣ ਹੈ, ਉਹ ਉੱਪਰ ਆ ਕੇ ਸਵੇਰੇ ਮੂੰਹ ਅੱਡਦੀ ਹੈ। ਸੋ ਉਹਦੇ ਨਾਲ ਗੋਲੀਆਂ ਵੀ ਬੜੀ ਕੈਮੀਕਲ ਆ ਗਈਆਂ, ਏਰੀਏਟਰ ਆ ਗਏ, ਉਹ ਚਲਾ ਦਿਓ, ਕੋਈ ਐਡੀ ਪ੍ਰੋਬਲਮ ਨਹੀਂ। ਬਾਕੀ ਜਿਹੜੀ ਜੂੰ ਹੈ ਉਹਦੇ ਲਈ ਵੀ, ਆਮ ਤੌਰ 'ਤੇ ਜੂੰ ਹੈ, ਉਹਦੇ ਲਈ ਵੀ ਬੜੀਆਂ ਦਵਾਈਆਂ ਬਣ ਗਈਆਂ ਨੇ, ਮਹਿਕਮਾ ਬੜਾ ਦੱਸਦਾ ਵੀ ਆਹ ਪਾਓ, ਇੰਨੀ ਡੋਜ਼ ਪਾਓ, ਸੋ ਉਹ ਵੀ ਕੋਈ ਪ੍ਰੋਬਲਮ ਨਹੀਂ ਹੈ ਜੀ। ਬਾਕੀ ਆ ਗਈ ਵਿਕਣ ਦੀ ਗੱਲ, ਵੇਚਣ ਦਾ ਤਾਂ ਕੋਈ ਪ੍ਰੋਬਲਮ ਨਹੀਂ। ਸਾਰੇ ਪੰਜਾਬ 'ਚੋਂ ਸਭ ਤੋਂ ਵੱਡੀ ਮੰਡੀ ਲੁਧਿਆਣਾ, ਤਾਜਪੁਰ ਰੋਡ ਦੇ ਉੱਤੇ ਬਹੁਤ ਵੱਡੀ ਪੰਜਾਹ ਲੱਖ ਦੋ ਤਿੰਨ ਕਰੋੜ ਰੁਪਈਆ ਲਾ ਕੇ ਲਾਈ ਸੀ। ਉਹ ਸਾਰਾ ਪੰਜਾਬ ਦੇ, ਪਟਿਆਲੇ ਦੇ, ਜਲੰਧਰ ਦੇ, ਬਠਿੰਡੇ ਦੇ ਇੱਥੇ ਆ ਕੇ ਵੇਚਦੇ ਨੇ। ਸੋ ਜਿਨ੍ਹਾਂ ਕੋਲ ਵੱਧ ਹੁੰਦੀ ਹੈ ਉਹ ਲੁਧਿਆਣੇ ਲੈ ਜਾਂਦੇ ਨੇ। ਵੈਸੇ ਪੰਜਾਬ 'ਚ ਰਿਵਾਜ ਹੈ, ਸਾਰੇ ਠੇਕੇਦਾਰ ਨੂੰ ਇਹ ਵੇਚਦੇ ਨੇ ਫਾਰਮਰ, ਕਿਉਂਕਿ ਜਾਲ ਬਹੁਤ ਚਾਹੀਦੇ ਨੇ, ਬੰਦੇ ਬਹੁਤ ਚਾਹੀਦੇ ਨੇ, ਟੈਂਪੂ ਚਾਹੀਦਾ, ਪਰ ਉਹ ਆਮ ਫਾਰਮਰ ਨਹੀਂ ਕਰ ਸਕਦਾ। ਸੋ ਅਸੀਂ ਤਾਂ, ਮੈਂ ਤਾਂ ਖੇਤ 'ਚ ਵੇਚਦਾ ਤੇ ਮੇਰਾ ਕਨਸੈਪਟ ਇਹ ਹੈ ਜੀ, ਮੈਂ ਇੱਕੋ ਫਾਰਮਰ, ਇੱਕੋ ਸ਼ਿਕਾਰੀ ਨੂੰ ਵੇਚਦਾ। ਜਦ ਮੈਂ ਉੱਨੀ ਸੌ ਚੁਰਾਸੀ 'ਚ ਵੈਰੀ ਫਸਟ ਡੇ ਵੇਚੀ ਹੈ ਜੀ, ਉਦੋਂ ਛੇ ਰੁਪਈਏ ਭਾਅ ਸੀ ਜੀ। ਕੁਛ ਦਿਨ ਤੋਂ ਬਾਅਦ ਅੱਠ ਹੋ ਗਿਆ, ਫਿਰ ਪੰਜ ਸੱਤ ਸਾਲ ਦਸ ਰੁਪਈਏ ਰਿਹਾ। ਉੱਨੀ ਸੌ ਨੱਬੇ ਦੇ ਵਿੱਚ ਆ ਕੇ ਇਹ ਇੱਕਦਮ ਤੀਹ ਰੁਪਏ ਹੋ ਗਿਆ ਸੀ, ਫਿਰ ਹੌਲੀ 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 ਵੱਧਦਾ ਗਿਆ। ਹੁਣ ਅੱਜ ਕੱਲ੍ਹ ਸਾਰੇ ਫਾਰਮਰ ਜਿਨ੍ਹਾਂ ਦੀ ਕਿ ਮਡਿਓਕਰ ਜੀ ਤਿੰਨ ਚਾਰ ਸੌ ਗ੍ਰਾਮ ਦੀ ਮੱਛੀ ਹੁੰਦੀ ਆ, ਉਹ ਸੌ ਰੁਪਏ ਰੇਟ ਫਿਕਸੇ ਚੱਲ ਰਿਹਾ। ਫਾਰਮ ਦੇ ਉੱਤੇ ਸੌ ਰੁਪਈਆ ਕੈਸ਼ ਵਿਕਦਾ ਤੇ ਉਹ ਲੁਧਿਆਣੇ ਵੇਚਦੇ ਨੇ ਜਾਂ ਜਿਹੜੀ ਮੇਰੀ ਪਾਰਟੀ ਆ ਖੰਨੇ ਕੱਟ ਕੇ ਵੇਚਦੇ ਨੇ, ਉਹਨਾਂ ਨੂੰ ਚਾਰ ਪੈਸੇ ਵਿਚਾਰਿਆਂ ਨੂੰ ਬਚ ਜਾਂਦੇ ਨੇ। ਕਿੰਨੀ ਲੇਬਰ ਹੈ, ਕਿੰਨੀ ਲੇਬਰ ਹੈ ਜਿਹੜੀ ਬਾਹਰੋਂ ਆ ਕੇ ਇੱਥੇ ਪੰਜਾਬ ਦੇ ਵਿੱਚ ਮੱਛੀ ਦਾ ਕੰਮ ਕਰਦੇ ਨੇ, ਪਰਿਵਾਰ ਪਾਲਦੇ ਨੇ ਪਿੱਛੇ ਬਿਹਾਰ ਦੇ ਵਿੱਚ। ਤੇ ਮੇਰੇ ਵੀ ਜਿਹੜੇ ਲੇਬਰ ਦੀ ਕੋਈ ਬਾਹਲੀ ਲੋੜ ਨਹੀਂ ਹੈ ਭਰਾਵੋ, ਇੱਕ ਬੰਦਾ ਹੀ ਸਾਰ ਸਕਦਾ।
ਬਿਜਲੀ ਚਾਹੀਦੀ ਹੈ, ਥੋੜ੍ਹੀ ਬਹੁਤ ਫੀਡ ਚਾਹੀਦੀ ਹੈ, ਨੋ ਹੋ ਚਾਹੀਦਾ। ਮੈਂ ਇਹੀ ਕਹਿਣਾ ਵੀ ਪਾਣੀ ਦੀ ਕੁਆਲਿਟੀ ਠੀਕ ਚਾਹੀਦੀ ਹੈ। ਜਿਹੜੇ ਕਈ ਨਾ ਗਲਤ ਚੀਜ਼ਾਂ ਪਾ ਦਿੰਦੇ ਨੇ, ਜਿਵੇਂ ਕਿ ਬਿੱਠ ਵੱਧ ਪਾ ਦਿੰਦੇ ਨੇ ਬਿੱਠਾਂ ਮੁਰਗੇ ਦੀਆਂ, ਉਹ ਨਹੀਂ ਚਾਹੀਦੀਆਂ। ਪਾ ਲਓ ਥੋੜ੍ਹੀ ਬਹੁਤ ਇੱਕ ਦੋ ਟੋਕਰੀ, ਉਹਦੇ ਨਾਲ ਇਹ ਪੋਲਿਊਸ਼ਨ ਹੁੰਦਾ।
ਸੂਰ ਪਾਲਣ ਦੇ ਕਿੱਤੇ ਵਿੱਚ ਜੋ ਸੂਰਾਂ ਦੀ ਰਹਿੰਦ ਖੂੰਹਦ ਹੁੰਦੀ ਹੈ, ਉਹ ਮੱਛੀਆਂ ਦੀ ਖੁਰਾਕ ਵਜੋਂ ਵਰਤੀ ਜਾ ਸਕਦੀ ਹੈ। ਮੱਛੀ ਅਤੇ ਸੂਰ ਪਾਲਣ ਦੇ ਸਾਂਝੇ ਕਿੱਤੇ ਵਿੱਚ ਕਿਸਾਨ ਨੂੰ ਤਲਾਬਾਂ ਦੀ ਪੁਟਾਈ ਅਤੇ ਸ਼ੈੱਡਾਂ ਦੀ ਬਣਤਰ ਦਾ ਅਗਾਊਂ ਵਿਚਾਰ ਕਰਨ ਦੀ ਲੋੜ ਹੁੰਦੀ ਹੈ, ਤਾਂ ਜੋ ਇਹ ਦੋਵੇਂ ਕਿੱਤੇ ਵਧੀਆ ਤਾਲਮੇਲ ਨਾਲ ਚੱਲਦੇ ਰਹਿਣ।
ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਨਾ ਕੁਛ ਸਾਲਾਂ ਤੋਂ ਸੀਗਾ ਪਿਗਰੀ ਬਾਰੇ ਬਹੁਤ ਸੋਚਿਆ ਸੀਗਾ। ਸੋ ਮੈਂ ਵੀ ਵੀਹ ਸੌ ਉੱਨੀ ਦੇ ਵਿੱਚ ਸ਼ੁਰੂ ਕਰੀ ਹੈ ਜੀ। ਮੈਂ ਚਾਲੀ ਸੂਰੀਆਂ ਤੋਂ ਸ਼ੁਰੂ ਕਰੀ ਸੀ। ਪਹਿਲਾਂ ਪਹਿਲਾਂ ਕੁਛ ਪ੍ਰੋਬਲਮਸ ਆਈਆਂ, ਬੱਚੇ ਹੁੰਦੇ ਸੀ, ਇੱਕ ਤਾਂ ਸਰਦੀ ਆ ਗਈ, ਸਰਦੀ ਦੇ ਵਿੱਚ ਮਰ ਜਾਂਦੇ ਸੀਗੇ, ਦਵਾਈਆਂ ਦਾ ਨਹੀਂ ਸੀ ਕੁਛ ਪਤਾ। ਪਰ ਹੌਲੀ ਹੌਲੀ ਮਹਿਕਮਿਆਂ ਵੀ ਥੋੜ੍ਹੀ ਬਹੁਤ ਮਦਦ ਕਰਦਾ ਰਿਹਾ, ਪਰ ਹੈ ਨਹੀਂ, ਡਾਕਟਰ ਨਹੀਂ ਹੈ ਜੀ ਲੋਕਲ ਪਿਗਰੀ ਦੇ, ਕਿਉਂਕਿ ਪਿਗਰੀ ਸਾਡੇ ਲੁਧਿਆਣੇ ਜ਼ਿਲ੍ਹੇ 'ਚ ਸਾਡੇ ਸਾਈਡ ਸਮਰਾਲੇ ਸਾਈਡ ਬਹੁਤ ਥੋੜ੍ਹੀ ਆ। ਸੋ ਹੌਲੀ ਹੌਲੀ ਵੀਰਾਂ ਤੋਂ ਇੱਕ ਦੂਜੇ ਤੋਂ ਪੁੱਛਦੇ ਰਹੇ। ਪਹਿਲਾਂ ਕੰਪਨੀਆਂ ਦੀ ਫੀਡ ਪਾਈ, ਉਹ ਬਹੁਤ ਜ਼ਿਆਦਾ ਮਹਿੰਗੀ ਸੀਗੀ। ਸੋ ਉਹਨੂੰ ਬਦਲ ਕੇ ਹੁਣ ਅਸੀਂ ਘਰ ਹੀ ਤਿਆਰ ਕਰਦੇ ਹਾਂ। ਬੜਾ ਵਧੀਆ ਕੰਮ ਹੈ ਜੀ, ਬਹੁਤ ਵਧੀਆ। ਮੇਰੇ ਨੌ ਤੋਂ ਦਸ ਨਿਕਲਦੇ ਨੇ, ਨੌ ਕੁ ਬੱਚਿਆਂ ਦੀ ਔਸਤ ਪੈ ਰਹੀ ਹੈ। ਹੁਣ ਦੂਜਾ ਲੀਟਰ ਚੱਲਦਾ, ਦੂਈ ਵਾਰ ਸੂ ਰਹੀਆਂ ਨੇ ਅਤੇ ਬੜਾ ਵਧੀਆ ਜੀ। ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ, ਉਹ ਸਾਰੀ ਦੁਨੀਆ 'ਤੇ ਆਈ ਹੈ, ਕਰੋਨਾ ਕਰਕੇ ਹਰ ਇੱਕ ਨੂੰ ਆਈ ਹੈ, ਸਾਨੂੰ ਵੀ ਆਈ ਹੈ। ਥੋੜ੍ਹੀ ਜਿਹੀ ਪਿਗਰੀ ਦੀ ਜਿਹੜੀ ਸਟੇਟਸ ਖਾਂਦੀਆਂ ਸੀਗੀਆਂ ਅਸਾਮ ਵਗੈਰਾ ਉੱਧਰ, ਉੱਥੇ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਆਈ ਹੋਈ ਹੈ, ਸਵਾਈਨ ਫਲੂ ਆ ਗਿਆ, ਬਿਮਾਰੀ ਆ। ਚਲੋ ਉਹ ਤਾਂ ਟਾਈਮਲੀ ਹੁੰਦਾ, ਖਤਮ ਹੋ ਜਾਊਗਾ। ਥੋੜ੍ਹੇ ਜਿਹੇ ਥਾਂ ਦੇ ਵਿੱਚ ਦੇਖ ਲਓ, ਤੁਸੀਂ ਦੇਖ ਰਹੇ ਹੋ ਸ਼ੈੱਡ, ਥੋੜ੍ਹੇ ਜਿਹੇ ਥਾਂ ਦੇ ਵਿੱਚ ਇਸ ਵੇਲੇ ਦੋ ਸੌ ਹੈ ਜੀ। ਦੋ ਸੌ ਇੰਨੇ ਕੁ ਥਾਂ 'ਚ ਹੈ, ਜਾਣੀ ਦੋ ਕਨਾਲ ਦੇ ਤਿੰਨ ਕਨਾਲ ਦੇ ਵਿੱਚ ਤੁਸੀਂ ਹਜ਼ਾਰ ਬੱਚਾ ਵੀ ਪਾਲ ਸਕਦੇ ਹੋ। ਕੋਈ ਇਹੀ ਜਿਹੀ ਗੱਲ ਨਹੀਂ ਹੈ ਜਿਹੜੀ ਤੁਸੀਂ ਇੰਨੇ ਥੋੜ੍ਹੇ ਥਾਂ ਦੇ ਵਿੱਚ ਇੰਨੀ ਕਰ ਸਕਦੇ ਹੋ। ਬਿਮਾਰੀ ਬਮੂਰੀ ਕੋਈ ਹੈ ਨਹੀਂ ਲੰਬੀ ਚੌੜੀ, ਹਾਲੇ ਤੱਕ ਡੇਢ ਸਾਲ ਹੋ ਗਿਆ ਜੀ, ਕੋਈ ਐਡੀ ਪ੍ਰੋਬਲਮ ਨਹੀਂ ਆਈ, ਕੋਈ ਨਹੀਂ ਹਾਲੇ ਤੱਕ ਸਾਡੀ ਸੂਰੀ ਮਰੀ ਕੋਈ ਵੀ। ਬੱਚੇ ਜ਼ਰੂਰ ਸਾਡੇ ਥੋੜ੍ਹੇ ਜਿਹੇ ਪੈਲਟਸ ਮਰਦੇ ਸੀ, ਚਲੋ ਇਹ ਤਾਂ ਨਵਾਂ ਨਵਾਂ ਕੰਮ ਹੁੰਦਾ, ਸਾਰਿਆਂ ਨੂੰ ਹੋਏ ਜਾਂਦਾ, ਪਰ ਬਹੁਤ ਸੈਟਿਸਫਾਈ ਹੈ। ਵੀਰਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਸਾਡੀਆਂ ਕਈ ਯੂਨੀਅਨ ਨੇ, ਉਹਨਾਂ ਦੇ ਮੈਂਬਰ ਬਣੇ ਹੋਏ ਆ, ਉਹ ਸਾਨੂੰ ਵੇਲੇ ਕੁ ਵੇਲੇ ਜੇ ਜ਼ਰੂਰਤ ਪੈਂਦੀ ਆ ਉਹ ਸਾਨੂੰ ਸਮਝਾ ਦਿੰਦੇ ਨੇ। ਸੋ ਭਰਾਵੋ ਬਹੁਤ ਵਧੀਆ ਛੋਟੇ ਜਿਹੇ ਥਾਂ ਦੇ ਵਿੱਚ, ਮੇਰਾ ਤਾਂ ਨਾਲ ਫਿ- ਫਿਸ਼ਰੀ ਹੋਣ ਕਰਕੇ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਵੀ ਬਹੁਤ ਜ਼ਿਆਦਾ ਲਾਭ ਹੋਇਆ। ਸਿੱਧਾ ਇੱਥੋਂ ਅਸੀਂ ਥੋੜ੍ਹੇ ਜਿਹੇ ਉੱਚੇ ਥਾਂ ਬੈਠੇ ਹਾਂ, ਪਾਈਪ ਰਾਹੀਂ ਧੋਂਦੇ ਹਾਂ, ਸਾਰਾ ਵੇਸਟ ਵਿੱਚ ਚਲੇ ਜਾਂਦੀ ਆ। ਸੋ ਵੈਲ ਸੈਟੀਸਫਾਈ ਆ, ਕੋਈ ਬਿਮਾਰੀ ਨਹੀਂ ਹੈ ਇਸ ਵਕਤ, ਤੇ ਮੈਨੂੰ ਤਾਂ ਲੱਗਦਾ ਵੀ ਇਹਦਾ ਇੱਕ ਬਹੁਤ ਵੱਡਾ ਫਿਊਚਰ ਹੋਊ। ਥੋੜ੍ਹੇ ਦਿਨ ਪਹਿਲਾਂ ਪਤਾ ਲੱਗਿਆ ਵੀ ਮੱਤੇਵਾੜੇ ਸਰਕਾਰ ਸਲਾਟਰ ਹਾਊਸ ਤੇ ਪੈਕਿੰਗ ਦਾ ਲਾਉਣ ਲੱਗੀ ਹੈ, ਸੋਚ ਰਹੇ ਨੇ। ਸਾਡੇ ਫਾਰਮਰ ਵੀ ਉਹਦੇ ਮੈਂਬਰ ਬਣਨਗੇ।
ਇਸ ਦੀ ਟ੍ਰੇਨਿੰਗ ਹੈ ਜੀ ਜਿਹੜੀ ਮੈਂ ਆਪਣੇ ਖਰੜ ਤੋਂ ਲਈ ਸੀਗੀ ਜੀ, ਗੌਰਮੈਂਟ ਵਾਲਿਆਂ ਤੋਂ। ਬੜਾ ਛੱਜੂ ਮਾਜਰੇ ਹੈ ਜੀ, ਬੜਾ ਸਾਨੂੰ ਲਾਭਦਾਇਕ ਰਿਹਾ। ਉਹਨਾਂ ਨੇ ਸਾਨੂੰ ਬੇਸਿਕ ਦੱਸੀਆਂ ਕਿ ਇਹ ਇਹਦੀ ਕੀ ਕੁਝ ਹੁੰਦਾ ਹੈ, ਪਿਗ ਫਾਰਮ ਕਿਵੇਂ ਸਟਾਰਟ ਕਰਨਾ ਹੈ, ਕਿਵੇਂ ਇੰਜੈਕਸ਼ਨਸ ਲਗਾਉਣੇ ਆ ਵਗੈਰਾ ਵਗੈਰਾ। ਪਰ ਜਦ ਤੱਕ ਤੁਸੀਂ ਪ੍ਰੈਕਟੀਕਲ ਨਹੀਂ ਕਰਦੇ, ਉਦੋਂ ਤੱਕ ਤੁਹਾਨੂੰ ਬੜੀ ਮੁਸ਼ਕਲ ਹੋ ਜਾਂਦੀ ਹੈ। ਪ੍ਰੈਕਟੀਕਲ ਨਾਲ ਹੀ ਤੁਹਾਨੂੰ ਨੌਲੇਜ ਵੱਧਦੀ ਹੈ। ਇੱਕ ਮੈਂ ਤੁਹਾਨੂੰ ਸੁਜੈਸਟ ਕਰਨਾ ਚਾਹੂੰਗਾ ਜੀ ਕਿ ਇੱਕਦਮ ਵਧਾਓ ਨਾ, ਥੋੜ੍ਹੇ ਤੋਂ ਕਰੋ, ਦਸ ਸੂਰੀਆਂ ਤੋਂ ਕਰੋ ਤੁਸੀਂ, ਤੁਹਾਨੂੰ ਨੌਲੇਜ ਲੈਂਦੇ ਲੈਂਦੇ ਸਾਲ ਲੱਗ ਜਾਂਦਾ ਜੀ। ਉਸ ਤੋਂ ਬਾਅਦ ਜਿੰਨਾ ਮਰਜ਼ੀ ਐਕਸਪੈਂਡ ਕਰ ਲਓ, ਪਰ ਥੋੜ੍ਹੇ ਤੋਂ ਵਧਾਓ, ਇੱਕਦਮ ਵਧਾ ਕੇ ਨਾ ਕੰਮ ਕਰੋ। ਇਹਦੇ ਵਿੱਚ ਬਹੁਤ ਦਿੱਕਤਾਂ ਆ ਜਾਂਦੀਆਂ, ਫਾਈਨੈਂਸ਼ੀਅਲ ਦਿੱਕਤ ਆ ਜਾਂਦੀ ਹੈ, ਬਾਕੀ ਤੁਹਾਨੂੰ ਸੂਰੀਆਂ ਦੀ ਦਿੱਕਤ ਆ ਜਾਂਦੀ ਹੈ। ਥੋੜ੍ਹੇ ਤੋਂ ਵਧਾਓ, ਵਧਾ ਜਿੰਨਾ ਮਰਜ਼ੀ ਲਓ। ਦੇਖੋ ਜੀ, ਹਜੇ ਤੱਕ ਦੇਖੋ ਇਹ ਲਾਈਵ ਸਟਾਕ ਹੈ ਜੀ, ਬਿਮਾਰੀਆਂ ਤਾਂ ਮਾੜੀਆਂ ਮੋਟੀਆਂ ਆਉਂਦੀਆਂ ਰਹਿੰਦੀਆਂ। ਕਦੇ ਕਿਸੇ ਨੂੰ ਲੂਜ਼ ਮੋਸ਼ਨਸ ਲੱਗ ਗਏ, ਕਦੇ ਕਿਸੇ ਦੇ ਧੱਫੜ ਹੋ ਗਏ, ਕਦੇ ਗਰਮੀ ਨਾਲ ਬੁਖਾਰ ਚੜ੍ਹ ਗਿਆ, ਇਹ ਤਾਂ ਥੋੜ੍ਹਾ ਬਹੁਤ ਚੱਲਦਾ ਰਹਿੰਦਾ, ਪਰ ਹਜੇ ਤੱਕ ਮੇਜਰ ਬਿਮਾਰੀ ਇਹਦੀ ਕੋਈ ਹਜੇ ਤੱਕ ਆਈ ਨਹੀਂ। ਆਮ ਜ਼ਿਮੀਂਦਾਰਾਂ ਨੂੰ ਇਹ ਹੈ ਜੀ, ਵੀਰੋ ਥੋੜ੍ਹੇ ਤੋਂ ਕੰਮ ਵਧਾਓ, ਵਧਾ ਕੇ ਜਾਂ ਚਾਰ ਛੇ ਮਹੀਨੇ ਬਾਅਦ ਚੰਗੀ ਨੌਲੇਜ ਹੋ ਜੇ, ਵਧਾ ਜਿੰਨਾ ਮਰਜ਼ੀ ਲਓ। ਬਹੁਤ ਵਧੀਆ ਕੰਮ ਹੈ, ਬਹੁਤ ਜ਼ਿਆਦਾ ਵਧੀਆ ਕੰਮ ਹੈ, ਸਹਾਇਕ ਧੰਦਾ ਇਹ। ਜਿਵੇਂ ਮੱਛੀ ਫਾਰਮ ਹੈ, ਮੱਛੀ ਫਾਰਮ ਦੇ ਨਾਲ ਸਾਡਾ ਜਿਵੇਂ ਸੂਰ ਫਾਰਮ ਹੈ, ਇਹਦੀ ਵੇਸਟ ਨਾਲ ਮੱਛੀ ਮੁਫਤ ਪਲ ਰਹੀ ਹੈ। ਜੇ ਦੇਖਿਆ ਜਾਵੇ ਉਹਦੀ ਸਾਨੂੰ ਖੁਰਾਕ ਦਾ ਖਰਚਾ ਬਿਲਕੁਲ ਨਹੀਂ ਹੈ, ਜਿਹੜੀ ਮੱਛੀ ਫ੍ਰੀ ਪਲ ਰਹੀ ਹੈ ਸੂਰਾਂ ਦੇ ਨਾਲ। ਤੇ ਬਹੁਤ ਵਧੀਆ ਧੰਦਾ ਹੈ ਜੀ, ਸਾਰੇ ਅਪਣਾਓ, ਥੋੜ੍ਹੇ ਤੋਂ ਕੰਮ ਕਰੋ, ਜਿੰਨਾ ਮਰਜ਼ੀ ਵਧਾ ਲਓ, ਬਹੁਤ ਵਧੀਆ ਧੰਦਾ ਹੈ ਜੀ।
ਜੇ ਅਸੀਂ ਸਾਰਾ ਕੁਝ ਇਕੱਲਾ ਇੱਕੋ ਸਟੇਟ ਦੇ ਬੇਸੇ ਤੇ, ਨਾਗਾਲੈਂਡ ਦੇ ਬੇਸੇ ਤੇ ਅਸੀਂ ਪਿਗਰੀ ਫਾਰਮਿੰਗ ਖੋਲ੍ਹੀ ਜਾਵਾਂਗੇ, ਪਰ ਇਹ ਬਹੁਤਾ ਵਧੀਆ ਨਹੀਂ ਹੋਣਾ। ਪਰ ਮੈਂ ਇੱਥੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੂੰਗਾ, ਪੰਜਾਬ ਸਰਕਾਰ ਇੱਕ ਉਪਰਾਲਾ ਕਰਨ ਜਾ ਰਹੀ ਹੈ ਜਿਹਦੇ ਵਿੱਚ ਇੱਕ ਫਾਰਮਰ ਖਾਤਰ ਇੱਕ ਡਰੈਸਿੰਗ ਜਿਹੜਾ ਪ੍ਰੋਸੈਸਿੰਗ ਯੂਨਿਟ ਲੱਗ ਰਿਹਾ ਪਿਗਰੀ ਖਾਤਰ। ਜਦੋਂ ਉਹ ਯੂਨਿਟ ਪੰਜਾਬ 'ਚ ਲੱਗ ਗਿਆ ਤੇ ਮੰਡੀਕਰਨ ਦੀ ਕੋਈ ਸਮੱਸਿਆ ਨਹੀਂ ਰਹੂਗੀ ਤੇ ਪਿਗਰੀ ਇੱਕ ਮੇਜਰ ਧੰਦੇ ਦੇ ਤੌਰ ਤੇ ਉੱਭਰ ਕੇ ਪੰਜਾਬ ਵਿੱਚ ਸਾਹਮਣੇ ਆਊਗਾ। ਪਰ ਇੱਦਾਂ ਹੀ ਇਹਦੇ ਨਾਲ ਜਿਵੇਂ ਗੋਟਰੀ ਦਾ ਧੰਦਾ ਹੈ ਤੇ ਡੇਅਰੀ ਹੈ, ਗੋਟਰੀ, ਅੱਜ ਕੱਲ੍ਹ ਗੋਟਰੀ ਫਾਰਮਿੰਗ ਵੀ ਲੋਕਾਂ ਨੇ ਸਟਾਰਟ ਕਰਤੀਆਂ। ਗੋਟ ਫਾਰਮਿੰਗ ਵਾਲੇ ਲੋਕਾਂ ਦਾ ਹੁਣ ਤੱਕ ਇੱਕੋ ਕਨਸੈਪਟ ਸੀ ਕਿ ਸਾਨੂੰ ਬੱਕਰੀਆਂ ਨੂੰ ਚਾਰਨ ਜਾਣਾ ਪਊਗਾ, ਪਰ ਉਹ ਗੱਲਾਂ ਹੁਣ ਖਤਮ ਹੋ ਗਈਆਂ, ਕਿਉਂਕਿ ਜਿਵੇਂ ਮੱਤੇਵਾੜੇ ਫਾਰਮ ਦੇ ਵਿੱਚ ਅਸੀਂ ਸਾਰੀਆਂ ਬੱਕਰੀਆਂ ਨੂੰ ਕਿਤੇ ਨਹੀਂ ਚਾਰਨ ਜਾਂਦੇ, ਉਹ ਸਟਾਲ ਫੀਡਿੰਗ ਹੀ ਹੈ। ਐਦਾਂ ਪੰਜਾਬ ਦੇ ਵਿੱਚ ਵੀ ਕਈ ਵੱਡੇ ਵੱਡੇ ਫਾਰਮ ਜਿਹੜੇ ਸਟਾਲ ਫੀਡਿੰਗ ਨਾਲ ਸ਼ੁਰੂ ਹੋ ਗਏ, ਜਿਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਬੱਕਰੀ ਨੂੰ ਘਰ ਰੱਖ ਕੇ ਹੀ ਪਾਲਿਆ ਜਾ ਸਕਦਾ। ਇੱਥੇ ਇੱਕ ਮੈਂ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ ਚਾਹੇ ਬੱਕਰੀ ਦਾ ਧੰਦਾ ਹੈ, ਮੈਂ ਪਹਿਲਾਂ ਵੀ ਦੱਸਿਆ, ਚਾਹੇ ਗਾਵਾਂ ਮੱਝਾਂ ਦਾ ਧੰਦਾ, ਇਹਦੇ ਵਿੱਚ ਜਨਰਲ ਕੈਟਾਗਰੀ ਲਈ ਪੱਚੀ ਪਰਸੈਂਟ ਸਬਸਿਡੀ ਹੈ ਤੇ ਜਿਹੜੀ ਦੂਜੇ ਐਸਸੀ ਕੰਪੋਨੈਂਟ 'ਚ ਤੇਤੀ ਪਰਸੈਂਟ ਸਬਸਿਡੀ ਹੈ। ਪਰ ਗਾਵਾਂ ਦੀ ਜੇ ਅਸੀਂ ਬੱਕਰੀ ਤੇ ਗਾਂ ਦਾ ਵੀ ਕੰਪੈਰੀਜ਼ਨ ਕਰ ਲਈਏ ਜਾਂ ਮੱਝ ਦਾ ਕੰਪੈਰੀਜ਼ਨ ਕਰ ਲਈਏ, ਤਾਂ ਇੱਕ ਮੱਝ ਦੇ ਪੱਠਿਆਂ ਨਾਲ ਅੱਠ ਬੱਕਰੀਆਂ ਪਲ ਸਕਦੀਆਂ।
ਤੇ ਮੱਝ ਨੇ ਸੂਣਾ ਦਸ ਮਹੀਨੇ ਦਸ ਦਿਨ ਲੈ ਕੇ ਸੂਣਾ, ਬੱਕਰੀ ਨੇ ਸੂ ਪੈਣਾ ਪੰਜ ਮਹੀਨੇ ਬਾਅਦ, ਤੇ ਉਹਦੀ ਜਿਹੜੀ ਆਰਥਿਕਤਾ, ਉਹਦਾ ਸੁਧਾਰ ਹੈ, ਉਹਦੇ 'ਚ ਕਾਫੀ ਜ਼ਿਆਦਾ ਬੈਟਰ ਇਕਨੋਮਿਕਸ ਹੈ ਜੇ ਅਸੀਂ ਕੰਪੈਰੀਜ਼ਨ ਕਰੀਏ। ਪਰ ਇਸ ਕਰਕੇ ਜਿਹੜਾ ਧੰਦਾ ਹੈ, ਦੋਨੋਂ ਬੈਟਰ ਨੇ। ਜਿਹੜੇ ਲੋਕਾਂ ਕੋਲ ਜਿਵੇਂ ਜਿਵੇਂ ਜਗ੍ਹਾ ਹੈ, ਉਹਦੇ ਹਿਸਾਬ ਨਾਲ ਲੋਕਾਂ ਦਾ ਸ਼ੌਂਕ ਕੀ ਹੈ, ਕੀ ਰੱਖਣਾ, ਕੀ ਕਰਨਾ ਚਾਹੁੰਦੇ ਆ। ਇਹ ਜਿਹੜੇ ਸਹਾਇਕ ਧੰਦੇ ਨੇ, ਇਹਦੇ ਨਾਲ ਜਿਹੜੀ ਕਿਸਾਨੀ ਹੈ, ਖੇਤੀ ਦੇ ਨਾਲ ਨਾਲ ਉਹਨਾਂ ਦੀ ਆਮਦਨ 'ਚ ਵਾਧਾ ਹੋ ਸਕਦਾ। ਈਵਨ ਜਿਹੜੇ ਬੇਜ਼ਮੀਨੇ ਲੋਕ ਹੈ, ਉਹਨਾਂ ਦੇ ਘਰਾਂ 'ਚ ਜਿਹੜੀ, ਜਿਹਨੂੰ ਮੈਂ ਕਹਾਂ ਜੇ ਔਰਤਾਂ ਨੇ, ਉਹ ਨਾਲ ਕੰਮ ਕਰਕੇ ਆਪਣੇ ਜਿਹੜੇ ਘਰ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਵਿੱਚ ਜਾਂ ਹੋਰ ਕੰਮ ਲਈ ਆਮਦਨ 'ਚ ਇਜ਼ਾਫਾ ਕਰ ਸਕਦੀਆਂ।
ਪੋਲਟਰੀ ਫਾਰਮ ਦਾ ਟ੍ਰੈਂਡ ਚੱਲਿਆ ਸੀਗਾ, ਪਰ ਕੁਝ ਸਾਲ ਤੋਂ ਲਗਾਤਾਰ ਪੋਲਟਰੀ ਦਾ ਡਾਊਨਫਾਲ ਆ ਰਿਹਾ। ਗਾਈਆਂ ਦਾ ਬੜਾ ਚੱਲਿਆ ਜੀ, ਮੈਂ ਵੀ ਰੱਖੀਆਂ ਨੇ, ਫਾਰਮ ਹਾਊਸ 'ਚ ਬੈਠੇ ਹਾਂ। ਪਰ ਜਿਹੜਾ ਆਹ ਕੰਮ ਹੋਇਆ ਨਾ ਜੀ ਪਿਗਰੀ ਦਾ, ਸਹਾਇਕ ਧੰਦੇ ਦੇ ਤੌਰ ਤੇ ਥੋੜ੍ਹੇ ਜਿਹੇ ਥਾਂ ਦੇ ਵਿੱਚ ਹਰ ਬੱਚਾ, ਦੋ ਬੱਚੇ ਹੁੰਦੇ ਨੇ, ਇੱਕ ਬੱਚਾ ਅੱਜ ਕੱਲ੍ਹ ਤਾਂ ਆਮ ਜ਼ਿਮੀਂਦਾਰਾਂ ਦਾ, ਉਹ ਨਾਲ ਜ਼ਰੂਰ ਕਰੋ, ਕੋਈ ਵੀ ਪ੍ਰੋਬਲਮ ਨਹੀਂ ਹੈ। ਹੁਣ ਤਾਂ ਇੰਨੇ ਥਾਂ ਪਰ ਥਾਂ ਅਸੀਂ ਫਾਰਮਰ ਬੈਠੇ ਹਾਂ। ਉਹ ਜਿਹੜੀ ਫਿਸ਼ਰੀ ਹੈ, ਇਹਨੂੰ ਤਾਂ ਜਗ੍ਹਾ ਕਾਫੀ ਚਾਹੀਦੀ ਹੈ ਜੀ, ਅਤੇ ਪਿਗਰੀ ਨੂੰ ਬਿਲਕੁਲ ਕਨਾਲ ਦੋ ਕਨਾਲ ਦੇ ਵਿੱਚ ਆਪਣੇ ਖੇਤ ਦੇ ਵਿੱਚ ਬਣ ਜੂਗੀ, ਕੋਈ ਮੁਸ਼ਕ ਨਹੀਂ, ਕੋਈ ਕੁਛ ਨਹੀਂ। ਇਹ ਤਾਂ ਜੇ ਆਪਾਂ ਸੋਚੀ ਜਾਵਾਂਗੇ ਫਿਰ ਤਾਂ ਪ੍ਰੋਗਰੈਸ ਨਹੀਂ ਹੋਣੀ। ਅੱਜ ਦੇ ਦਿਨ ਸਹਾਇਕ ਧੰਦਾ ਕਰੋ ਵੀਰੋ। ਵਿਹਲੇ ਫਿਰਦੇ ਆ, ਸੱਥਾਂ 'ਚ ਬੈਠੇ ਰਹਿੰਦੇ ਆ, ਕਿਆ ਫਾਇਦਾ? ਕੋਈ ਕੰਮ ਨਹੀਂ। ਸਵੇਰੇ ਇੱਕ ਘੰਟਾ ਕੰਮ ਹੈ ਜੀ, ਸ਼ਾਮ ਨੂੰ ਇੱਕ ਘੰਟਾ ਕੰਮ ਹੈ, ਕੋਈ ਲੰਬਾ ਚੌੜਾ ਕੰਮ ਨਹੀਂ ਹੈ। ਸੋ ਮੈਂ ਸਾਰਿਆਂ ਨੂੰ, ਬੱਚਿਆਂ ਨੂੰ ਅਪੀਲ ਕਰਦਾ ਵੀ ਤੁਸੀਂ ਨਾ ਜ਼ਰੂਰ ਕਰੋ।
ਮੈਂ ਜੇ ਐਸ ਗਰੇਵਾਲ, ਸਹਾਇਕ ਡਾਇਰੈਕਟਰ ਮੱਛੀ ਪਾਲਣ ਮੋਗਾ। ਮੱਛੀ ਪਾਲਣ ਧੰਦਾ ਇੱਕ ਲਾਹੇਵੰਦ ਧੰਦਾ ਹੈ। ਮੱਛੀ ਪਾਲਣ ਵਿਭਾਗ ਮੋਗਾ ਹਰ ਖੇਤਰ ਦੇ ਵਿੱਚ ਅੱਗੇ ਚੱਲ ਰਿਹਾ ਹੈ। ਦੱਸੇ ਗਏ ਨਿਸ਼ਚਿਤ ਟੀਚਿਆਂ ਨੂੰ ਹਰ ਸਾਲ ਪੂਰਾ ਕਰ ਲਿਆ ਜਾਂਦਾ ਹੈ। ਇਸ ਸਾਲ ਵੀ ਅਸੀਂ ਜੋ ਮਿੱਥੇ ਗਏ ਟੀਚੇ ਸੀ, ਉਹਨਾਂ ਨੂੰ ਬੜੀ ਅੱਛੇ ਤਰੀਕੇ ਨਾਲ ਪੂਰਾ ਕਰ ਲਿਆ ਹੈ। ਸਬਸਿਡੀ ਮੱਛੀ ਕਾਸ਼ਤਕਾਰਾਂ ਨੂੰ ਦੇ ਦਿੱਤੀ ਗਈ ਹੈ ਅਤੇ ਮੱਛੀ ਪਾਲਣ ਦਾ ਧੰਦਾ ਇੱਕ ਲਾਹੇਵੰਦ ਕਿੱਤਾ ਹੈ। ਇਹ ਇੱਕ ਹੁਣ ਮੁੱਖ ਕਿੱਤਾ ਲਾਹੇ, ਮਤਲਬ ਇਹਨੂੰ ਹੁਣ ਆਪਾਂ ਸਹਾਇਕ ਧੰਦੇ ਦੀ ਬਜਾਏ ਇੱਕ ਲਾਹੇ ਮੁੱਖ ਕਿੱਤਾ ਅਪਣਾ ਅਪਣਾ ਰਹੇ ਹਨ ਫਾਰਮਰ। ਇਸ ਵਿੱਚ ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਸਬਸਿਡੀ ਸੇ ਹੋਰ ਜਿਵੇਂ ਕਿ ਰਿਆਇਤੀ ਦਰਾਂ 'ਤੇ ਸੀਡ ਅਤੇ ਬਾਕੀ ਫ੍ਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਹਰ ਮਹੀਨੇ ਟ੍ਰੇਨਿੰਗ ਕੈਂਪ ਪੰਜ ਦਿਨਾਂ ਦਾ ਲਾਇਆ ਜਾਂਦਾ ਹੈ ਮੋਗਾ ਵਿਖੇ। ਮੱਛੀ ਪਾਲਣ ਦੇ ਧੰਦੇ ਨਾਲ ਨਾਲ ਅਸੀਂ ਇੰਟੀਗ੍ਰੇਟਡ ਫਿਸ਼ ਫਾਰਮਿੰਗ ਵੀ ਪ੍ਰਫੁੱਲਿਤ ਕਰ ਰਹੇ ਹਾਂ, ਜਿਵੇਂ ਕਿ ਮੱਛੀ ਪਾਲਣ ਦੇ ਨਾਲ ਮੁਰਗੀਆਂ ਦਾ, ਪਿਗਰੀਜ਼ ਦਾ, ਹੋਰ ਜਿਹੜੇ ਨਾਲ ਨਾਲ ਕਿੱਤੇ ਨੇ, ਜਿਵੇਂ ਪਸ਼ੂ ਪਾਲਣ ਦਾ ਨਾਲ ਅਸੀਂ ਇਹਨੂੰ ਉਤਸ਼ਾਹਿਤ ਕਰ ਰਹੇ ਹਾਂ, ਤਾਂ ਕਿ ਮੱਛ ਜਿਹੜੇ ਸਾਡੇ ਫਿਸ਼ ਫਾਰਮਰ ਨੇ, ਉਹਨਾਂ ਨੂੰ ਮੱਛੀ ਦੇ ਕਿੱਤੇ ਦੇ ਨਾਲ ਨਾਲ ਇਹਨਾਂ ਧੰਦਿਆਂ ਨਾਲ ਵੀ ਇਸ ਇਸ ਤੋਂ ਵੀ ਫਾਇਦਾ ਹੋ ਸਕੇ। ਜਿਵੇਂ ਕਿ ਅਸੀਂ ਪਿਗਰੀ ਦੇ ਵਿੱਚ ਕਹਿੰਦੇ ਹਾਂ ਕਿ ਢਾਈ ਏਕੜ ਦੇ ਮਗਰ, ਇੱਕ ਹੈਕਟਰ ਦੇ ਮਗਰ ਤੀਹ ਤੋਂ ਪੈਂਤੀ ਆਪਣੇ ਪਿਗ ਵੀ ਬੱਚੇ ਪਾਏ ਜਾਣ, ਤਾਂ ਉਸ ਨਾਲ ਕੀ ਹੁੰਦਾ ਵਾ ਕਿ ਜਿਹੜੀ ਉਹਨਾਂ ਦੀ ਵੇਸਟ ਮਟੀਰੀਅਲ ਹੈਗਾ ਵਾ, ਉਸ ਉਸ ਤੋਂ ਪਾਣੀ ਦੇ ਵਿੱਚ ਖੁਰਾਕ ਬਣਦੀ ਹੈ ਅਤੇ ਉਸ ਖੁਰਾਕ ਦੇ ਨਾਲ ਮੱਛੀ ਦਾ ਜਿਹੜੇ ਜਿਹੜੀ ਟੋਟਲ ਫੀਡ ਹੈਗੀ ਆ, ਉਹਦਾ ਤਕਰੀਬਨ ਤਕਰੀਬਨ ਸਾਨੂੰ ਹਾਫ ਕਾਸਟ ਹੋ ਜਾਂਦੀ ਹੈ। ਤੇ ਜੇ ਮੰਨ ਲਓ ਇੱਕ ਤਿੰਨ ਲੱਖ ਦੀ ਫੀਡ ਸਾਨੂੰ ਪਾਉਣੀ ਪੈਂਦੀ ਹੈ ਢਾਈ ਏਕੜ ਮਗਰ, ਤਾਂ ਤਕਰੀਬਨ ਸਾਡੀ ਕਾਸਟ ਜਿਹੜੀ ਹੈਗੀ ਆ ਉਹ ਤਕਰੀਬਨ ਤਕਰੀਬਨ ਡੇਢ ਕੁ ਲੱਖ ਰੁਪਏ ਤੱਕ ਆ ਜਾਂਦੀ ਹੈ। ਇਸ ਨਾਲ ਫਾਰਮਰ ਨੂੰ ਵੀ ਫਾਇਦਾ ਹੁੰਦਾ ਹੈ ਅਤੇ ਨਾਲ ਨਾਲ ਉਹਦੇ ਨਾਲੇ ਸਹਾਇਕ ਧੰਦਿਆਂ ਨਾਲ ਫਿਸ਼ ਫਿਸ਼ਰੀ ਦੇ ਨਾਲ, ਜਿਵੇਂ ਸੂਰ ਪਾਲਣ ਦਾ, ਪਸ਼ੂ ਪਾਲਣ ਦਾ, ਇਸ ਧੰਦੇ ਅਪਣਾ ਕੇ ਉਹ ਆਪਣੀ ਜਿਹੜੀ ਆਮਦਨ ਆ ਉਹ ਵਧਾ ਸਕਦਾ ਹੈ।
ਮੈਂ ਬਲਜੋਤ ਸਿੰਘ ਮਾਨ, ਮੱਛੀ ਪਾਲਣ ਅਫਸਰ ਮੋਗਾ। ਤੁਸੀਂ ਦੇਖ ਸਕਦੇ ਹੋ ਵੀ ਕ੍ਰੌਪ ਡਿਵਰਸੀਫਿਕੇਸ਼ਨ ਦੇ ਵਿੱਚ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ, ਉਹ ਇੱਕ ਬਹੁਤ ਅਹਿਮ ਭੂਮਿਕਾ ਨਿਭਾ ਰਿਹਾ ਹੈ, ਜਿਸ ਦੇ ਨਾਲ ਕਿਸਾਨਾਂ ਨੂੰ ਆਪਣੀ ਫਸਲ ਦਾ ਜਿਹੜਾ ਵਧੇਰੇ ਮੁੱਲ ਮਿਲ ਰਿਹਾ ਹੈ। ਇਸੇ ਸੰਬੰਧ ਵਿੱਚ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਇੱਕ ਖੇਤੀ ਪ੍ਰਧਾਨ ਸੂਬਾ ਹੋਣ ਦੇ ਨਾਤੇ ਪੰਜਾਬ ਨੂੰ ਕ੍ਰੌਪ ਡਿਵਰਸੀਫਿਕੇਸ਼ਨ ਅਪਣਾਉਣ ਦਾ ਜਿਹੜਾ ਇਸ ਸਮੇਂ ਦੀ ਲੋੜ ਹੈ, ਜਿਸ ਦੇ ਵਿੱਚ ਮੱਛੀ ਪਾਲਣ ਸਾਰਿਆਂ ਤੋਂ ਵਧੇਰੇ ਫਾਇਦੇ ਵਾਲਾ ਕਿੱਤਾ ਉੱਭਰ ਕੇ ਆ ਰਿਹਾ ਹੈ। ਪਰ ਮੱਛੀ ਪਾਲਣ ਇਕੱਲਾ ਇਹੋ ਜਿਹਾ ਕਿੱਤਾ ਹੈ ਜਿੱਥੇ ਤੁਸੀਂ ਇੱਕ ਤੋਂ ਵੱਧ ਫਸਲਾਂ ਇੱਕੋ ਜਗ੍ਹਾ ਦੇ ਟੋਟੇ ਤੋਂ ਲੈ ਸਕਦੇ ਹੋ, ਜਿਹਨੂੰ ਆਪਾਂ ਇੰਟੀਗ੍ਰੇਟਿਡ ਫਾਰਮਿੰਗ ਵੀ ਕਹਿੰਦੇ ਹਾਂ। ਇੰਟੀਗ੍ਰੇਟਿਡ ਫਾਰਮਿੰਗ ਦਾ ਮਤਲਬ ਹੁੰਦਾ ਹੈ ਵੀ ਇੱਕ ਫਸਲ ਦਾ ਜਿਹੜਾ ਵੇਸਟ ਪ੍ਰੋਡਕਟ ਹੈ, ਉਹ ਦੂਜੀ ਫਸਲ ਦੀ ਖੁਰਾਕ ਬਣਦਾ ਹੈ। ਉਸੇ ਵਿੱਚ ਆਪਾਂ ਜੇ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਮੱਛੀ ਪਾਲਣ ਦੇ ਤੁਸੀਂ ਤਲਾਅ ਨੂੰ ਇੰਟੀਗ੍ਰੇਟਿਡ ਫਾਰਮਿੰਗ ਦੇ ਨਾਲ ਚਾਹੇ ਤੁਸੀਂ ਉਹਨੂੰ ਪਿਗਰੀ ਦੇ ਨਾਲ ਜੋੜ ਸਕਦੇ ਹੋ, ਪੋਲਟਰੀ ਨਾਲ ਜੋੜ ਸਕਦੇ ਹੋ, ਡੱਕ ਫਾਰਮਿੰਗ ਨਾਲ ਜੋੜ ਸਕਦੇ ਹੋ, ਜਾਂ ਤੁਸੀਂ ਡੇਅਰੀ ਫਾਰਮਿੰਗ ਨਾਲ ਵੀ ਜੋੜ ਸਕਦੇ ਹੋ। ਸੋ ਮੇਰੇ ਵੀਰੋ, ਸੂਰ ਪਾਲਣ ਦਾ ਜਿਹੜਾ ਕਿੱਤਾ ਹੈ ਉਹ ਬਹੁਤ ਹੀ ਲਾਹੇਵੰਦ ਕਿੱਤਾ ਮੱਛੀ ਪਾਲਣ ਦੇ ਨਾਲ ਉੱਭਰ ਕੇ ਆ ਰਿਹਾ ਹੈ, ਕਿਉਂਕਿ ਸੂਰਾਂ ਦੀ ਜਿੰਨੀ ਵੀ ਵੇਸਟੇਜ ਹੈ, ਜਿੰਨਾ ਵੀ ਮਲ ਮੂਤਰ ਹੈ, ਉਹ N P K nitrogen, potassium ਅਤੇ ਫਾਸਫੋਰਸ ਦੇ ਵਿੱਚ ਰਿਚ ਹੁੰਦਾ ਹੈ ਅਤੇ ਰਿਚ ਹੋਣ ਦੇ ਨਾਤੇ ਜਿਹੜੀ ਮੱਛੀ ਪਾਲਣ ਦੀ ਅਹਿਮ ਖੁਰਾਕ ਹੈ ਉਸ ਦਾ ਪਲੈਂਕਟਨ, ਉਹ ਪਲੈਂਕਟਨ ਦੀ ਪੈਦਾਵਾਰ ਦੇ ਵਿੱਚ ਉਹਦੀ ਵੇਸਟੇਜ ਮਦਦ ਕਰਦੀ ਹੈ, ਜਿਸ ਦੇ ਨਾਲ ਜਿਹੜਾ ਮੱਛੀ ਦਾ ਆਪਣਾ ਤਿੰਨ ਲੱਖ ਰੁਪਏ ਤੱਕ ਦਾ ਸਾਲਾਨਾ ਫੀਡ ਦਾ ਖਰਚਾ ਆਉਂਦਾ ਹੈ ਢਾਈ ਕਿੱਲੇ ਦੇ ਤਲਾਬ ਵਾਸਤੇ, ਉਹ ਖਰਚ ਆਪਣਾ ਅੱਧਾ ਰਹਿ ਜਾਂਦਾ ਹੈ। ਇਸ ਦਾ ਇੱਕ ਅਹਿਮ ਫਾਇਦਾ ਇਹ ਹੈ ਵੀ ਜਿੰਨੇ ਵੀ ਸੂਰ ਪਾਲਣ ਦੇ ਬੱਚੇ ਨੇ ਉਹ ਵੀ ਤੁਸੀਂ ਨਾਲ ਨਾਲ ਵੇਚ ਸਕਦੇ ਹੋ ਅਤੇ ਮੱਛੀ ਦੀ ਜਿਹੜੀ ਖੁਰਾਕ ਹੈ ਉਹਨੂੰ ਤੁਸੀਂ ਘਟਾ ਸਕਦੇ ਹੋ ਅਤੇ ਨਾਲ ਮੱਛੀ ਦਾ ਜਿਹੜਾ ਤੁਸੀਂ ਆਪਣੀ ਫਸਲ ਹੈ ਉਹ ਵੀ ਤੁਸੀਂ ਸਾਲ ਦੇ ਵਿੱਚ ਤਿੰਨ ਤੋਂ ਚਾਰ ਵਾਰ ਵੇਚ ਸਕਦੇ ਹੋ।
ਮੈਂ ਧਰਮਿੰਦਰ ਸਿੰਘ, ਪਿੰਡ ਜੈਮਲਾਲਾ, ਜ਼ਿਲ੍ਹਾ ਮੋਗਾ, ਅਤੇ ਸਾਡਾ ਨਾਲ ਨਾਲ ਮੁਰਗੀ ਪਾਲਣ ਦਾ ਵੀ ਕਿੱਤਾ ਕੀਤਾ ਹੋਇਆ ਹੈ। ਇਸ ਵਿੱਚ ਸਾਨੂੰ ਬਹੁਤ ਲਾਭ ਮਿਲ ਰਿਹਾ ਹੈ ਅਤੇ ਮਹਿਕਮੇ ਵੱਲੋਂ ਵੀ ਸਾਡਾ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਅਤੇ ਨਾਲ ਨਾਲ ਅਸੀਂ ਹੁਣ ਆਉਣ ਵਾਲੇ ਸਮੇਂ 'ਚ ਪੈਂਤੀ ਤੋਂ ਚਾਲੀ ਸੂਰ ਰੱਖਣ ਬਾਰੇ ਵੀ ਫਾਰਮ ਦੀ ਤਿਆਰੀ ਕਰ ਰਹੇ ਹਾਂ ਅਤੇ ਇਹ ਕਿੱਤਾ ਬਹੁਤ ਲਾਹੇਵੰਦ ਹੈ, ਸਾਰਿਆਂ ਨੂੰ ਅਪਣਾਉਣਾ ਚਾਹੀਦਾ ਹੈ। ਮੱਛੀ ਦੇ ਨਾਲ ਖੁਰਾਕ ਬਹੁਤ ਘੱਟ ਪੈਂਦੀ ਹੈ, ਮੁਰਗੀਆਂ ਦੀ ਵੇਸਟੇਜ ਜਿੰਨੀ ਹੁੰਦੀ ਹੈ ਸਾਰੀ ਮੱਛੀ ਖੁਰਾਕ ਤੌਰ 'ਤੇ ਖਾ ਰਹੀ ਹੈ। ਫੀਡ 'ਚ ਕਾਫੀ ਲਾਭ ਮਿਲਦਾ ਵਾ, ਫੀਡ ਘੱਟ ਪਾਉਣੀ ਪੈਂਦੀ ਸਾਨੂੰ ਅਤੇ ਮੁਰਗੀਆਂ ਦੇ ਨਾਲ ਮੁਰਗੀਆਂ ਦਾ ਵੀ ਆਮਦਨ ਹੋ ਜਾਂਦੀ ਹੈ ਆਂਡਿਆਂ ਦੀ, ਡੇਲੀ ਦੀ ਆਮਦਨ ਸਾਨੂੰ ਹੋਈ ਜਾਂਦੀ ਆ ਅਤੇ ਮੱਛੀ ਦਾ ਵੀ ਕਾਫੀ ਆਮਦਨ ਹੈਗੀ ਆ ਇਹਨਾਂ ਇਹਦੇ ਵਿੱਚ ਵੀ। ਇਹ ਵੱਧ ਤੋਂ ਵੱਧ ਕਿੱਤਾ ਅਪਣਾਉਣਾ ਚਾਹੀਦਾ ਜੀ ਖੇਤੀ ਦੇ ਨਾਲ ਨਾਲ ਅਤੇ ਬਹੁਤ ਲਾਹੇਵੰਦ ਹੈ ਖੇਤੀ ਦੇ ਨਾਲ ਨਾਲ।
ਮੈਂ ਮਨਜੋਤ ਕੌਰ, ਸੀਨੀਅਰ ਮੱਛੀ ਪਾਲਣ ਅਫਸਰ, ਮੋਗਾ। ਸਭ ਤੋਂ ਪਹਿਲਾਂ ਮੱਛੀ ਪਾਲਣ ਕਿਉਂ ਜ਼ਰੂਰੀ ਹੈ? ਕਿਉਂਕਿ ਇਸ ਦੇ ਉੱਪਰ ਕੋਈ ਵੀ ਮੌਸਮ ਦੀ ਮਾਰ ਨਹੀਂ ਪੈਂਦੀ। ਦੂਸਰਾ, ਮੰਡੀਆਂ ਵਿੱਚ ਕਿਸਾਨਾਂ ਨੂੰ ਲੈ ਵੇਚਣ 'ਚ ਕੋਈ ਸਮੱਸਿਆ ਨਹੀਂ ਆਉਂਦੀ। ਤੀਸਰਾ, ਮੱਛੀਆਂ ਨੂੰ ਧੁੱਪੇ ਛਾਵੇਂ ਨਹੀਂ ਕਰਨਾ ਪੈਂਦਾ। ਅਤੇ ਚੌਥਾ, ਇਸ ਨੂੰ ਆਪਾਂ ਸਹਾਇਕ ਧੰਦਿਆਂ ਦੇ ਨਾਲ ਕਰ ਸਕਦੇ ਹਾਂ, ਜਿਵੇਂ ਮੁਰਗੀ ਪਾਲਣ, ਸੂਰ ਪਾਲਣ ਅਤੇ ਬਾਗਬਾਨੀ ਜਾਂ ਫਿਰ ਖੇਤੀਬਾੜੀ ਨਾਲ। ਸੋ ਇਸ ਤਰ੍ਹਾਂ ਆਪਾਂ ਇੱਕ ਕਿੱਤੇ ਤੋਂ ਬਹੁਤ ਜ਼ਿਆਦਾ ਮੁਨਾਫਾ ਲੈ ਸਕਦੇ ਹਾਂ, ਕਿਉਂਕਿ ਇਸ ਵਿੱਚ ਆਪਾਂ ਇੱਕ ਕਿੱਤੇ ਦੀ ਰਹਿ ਰਹਿੰਦ ਖੂੰਹਦ ਨੂੰ ਦੂਜੇ ਕਿੱਤੇ ਵਿੱਚ ਖਾਦ ਖੁਰਾਕ ਦੇ ਤੌਰ 'ਤੇ ਵਜੋਂ ਵਰਤ ਸਕਦੇ ਹਾਂ। ਸੋ ਅੱਜ ਇਸ ਸਮੇਂ ਦੌਰਾਨ ਸਾਡੇ ਪੂਰੇ ਪੰਜਾਬ ਵਿੱਚ ਇੱਕ ਸਕੀਮ ਚੱਲ ਰਹੀ ਹੈ, ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ, ਜਿਸ ਦੇ ਅਧੀਨ ਗਰੋ ਆਊਟ ਪੌਂਡ ਲਈ ਗਿਆਰਾਂ ਲੱਖ ਦੀ ਸਬਸਿਡੀ, ਯਾਨੀ ਕਿ ਤਲਾਬ ਦੀ ਪਟਾਈ ਲਈ ਸੱਤ ਸੱਤ ਲੱਖ ਦੀ ਅਤੇ ਖਾਦ ਖੁਰਾਕ ਲਈ ਚਾਰ ਲੱਖ ਦੀ ਯੂਨਿਟ ਕੋਸਟ ਨਿਰਧਾਰਤ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਲਾਰਜ ਆਰ ਏ ਐਸ unit ਲਗਾਉਣਾ ਚਾਹੁੰਦੇ ਹੋ ਜਾਂ ਪੰਜਾਹ ਟੈਂਕਾਂ ਵਾਲਾ ਬਾਇਓਫਲੌਕ, ਜੋ ਕਿ ਨਵੀਂ ਟੈਕਨੋਲੋਜੀ ਰਾਹੀਂ ਅਸੀਂ ਇਨਡੋਰ ਕਰ ਸਕਦੇ ਹਾਂ, ਉਸ ਦੇ ਲਈ ਪੰਜਾਹ ਲੱਖ ਦੀ ਯੂਨਿਟ ਕੋਸਟ ਨਿਰਧਾਰਤ ਹੈ। ਇਸ ਤੋਂ ਇਲਾਵਾ ਮੀਡੀਅਮ ਲਈ ਪੱਚੀ ਲੱਖ ਦੀ ਯੂਨਿਟ ਕੋਸਟ ਨਿਰਧਾਰਤ ਹੈ, ਜਿਸ ਵਿੱਚ ਬਾਇਓਫਲੌਕ ਦਾ ਟੈਂਕ ਪੱਚੀ ਟੈਂਕਾਂ ਵਾਲਾ, ਅਤੇ ਇਸ ਤੋਂ ਇਲਾਵਾ ਸਮਾਲ ਆਰ ਏ ਐਸ ਉਸ ਦੇ ਅਧੀਨ ਸਾਢੇ ਸੱਤ ਲੱਖ ਦੀ ਯੂਨਿਟ ਕੋਸਟ ਨਿਰਧਾਰਤ ਹੈ। ਇਸ ਤੋਂ ਇਲਾਵਾ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ, ਜਨਰਲ ਕੈਟਾਗਰੀ ਲਈ ਚਾਲੀ ਪਰਸੈਂਟ, ਐਸ ਸੀ ਐਸ ਟੀ ਅਤੇ ਵੂਮਨ ਕੈਟਾਗਰੀ ਲਈ ਸੱਠ ਪਰਸੈਂਟ ਹੈ। ਇਸ ਤੋਂ ਇਲਾਵਾ ਮੱਛੀ ਦੀ ਢੋਆ ਢੁਆਈ ਲਈ ਮੋਟਰਸਾਈਕਲ ਵਿਦ ਆਈਸ ਬਾਕਸ ਪਝੱਤਰ ਹਜ਼ਾਰ ਦੀ ਯੂਨਿਟ ਕੋਸਟ ਨਿਰਧਾਰਤ ਹੈ ਅਤੇ ਥ੍ਰੀ ਵੀਲਰ ਉੱਪਰ ਵਿਦ ਆਈਸ ਬਾਕਸ ਉਸ ਦੇ ਲਈ ਤਿੰਨ ਲੱਖ ਦੀ ਯੂਨਿਟ ਕੋਸਟ ਨਿਰਧਾਰਤ ਹੈ। ਇਸ ਤੋਂ ਇਲਾਵਾ ਕਈ ਗਰੀਬ ਲੋਕ ਸਾਈਕਲ ਵਗੈਰਾ ਵੀ ਲੈ ਸਕਦੇ ਨੇ ਅਤੇ ਉਸ ਦੇ ਲਈ ਦਸ ਹਜ਼ਾਰ ਦੀ ਯੂਨਿਟ ਕੋਸਟ ਨਿਰਧਾਰਤ ਹੈ।
ਮੱਛੀ ਅਤੇ ਸੂਰ ਪਾਲਣ ਦਾ ਸਾਂਝਾ ਕਿੱਤਾ ਅੱਜ ਪੰਜਾਬ ਦੇ ਬਹੁਤ ਸਾਰੇ ਕਿਸਾਨ ਬਹੁਤ ਕਾਮਯਾਬੀ ਨਾਲ ਕਰ ਰਹੇ ਹਨ। ਮੱਛੀ ਪਾਲਣ ਅਤੇ ਪਸ਼ੂ ਪਾਲਣ ਵਿਭਾਗਾਂ ਵੱਲੋਂ ਵੀ ਇਸ ਸਾਂਝੇ ਉਪਰਾਲੇ ਲਈ ਕਿਸਾਨ ਦੀ ਪੂਰੀ ਮਦਦ ਕੀਤੀ ਜਾਂਦੀ ਹੈ। ਲੋੜ ਹੈ ਕਿਸਾਨਾਂ ਨੂੰ ਅਜਿਹੇ ਸਾਂਝੇ ਕਿੱਤੇ ਅਪਣਾਉਣ ਦੀ, ਤਾਂ ਜੋ ਕਿਸਾਨ ਦੀ ਆਰਥਿਕਤਾ ਮਜ਼ਬੂਤ ਹੋ ਸਕੇ।